ਸਤਿ ਸ਼੍ਰੀ ਅਕਾਲ ਜੀ। ਅਲਬਰਟਾ ਵਿੱਚ ਮਿਊਨਿਸਪਲ ਚੋਣਾਂ ਹੋ ਰਹੀਆਂ। 20 ਅਕਤੂਬਰ ਨੂੰ ਇਹਨਾਂ ਦੇ ਰਿਜ਼ਲਟਸ ਵੀ ਆਉਣਗੇ, ਫਾਈਨਲ ਡੇ ਹੋਵੇਗਾ VOTING ਦਾ ਵੀ, ਕਾਊਂਟਿੰਗ ਦਾ ਵੀ, ਤੇ ਸਾਨੂੰ ਪਤਾ ਲੱਗ ਜਾਵੇਗਾ ਕਿ ਸਾਡੇ ਲੋਕਲ ਲੈਵਲ ਤੇ ਸਾਨੂੰ ਕੌਣ ਰਿਪਰੈਜ਼ੈਂਟ ਕਰਦਾ ਹੈ। ਇਸ ਤੋਂ ਪਹਿਲਾਂ ਜੋ ਮਿਊਨਿਸਪਲ ਚੋਣਾਂ ਹੋਈਆਂ, ਆਪ ਜੀ ਨੂੰ ਪਤਾ ਹੈ, ਪਿਛਲੀ ਵਾਰੀ Calgary ਦੇ ਵਿੱਚ ਬਾਜ਼ੀ ਮਾਰ ਲਈ ਸੀ ਮੇਅਰ ਦੀ ਜੋਤੀ ਗੌਂਡੇਕ ਹੋਰਾਂ ਨੇ। ਜੋਤੀ ਗੌਂਡੇਕ ਇਸ ਵਾਰ ਫੇਰ ਮੈਦਾਨ ਦੇ ਵਿੱਚ ਨੇ, ਮਜ਼ਬੂਤ ਉਮੀਦਵਾਰ ਨੇ। ਉਹ ਸਾਡੇ ਸਟੂਡੀਓ ਵਿੱਚ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ, thank you ਜੀ।
ਇਸ ਤੋਂ ਪਹਿਲਾਂ ਕਿ ਅਸੀਂ ਗੱਲ ਕਰੀਏ ਕਿ ਕਿਵੇਂ ਚੱਲ ਰਿਹਾ ਹੈ ਤੇ ਅੱਗੇ ਕੀ ਐਕਸਪੈਕਟ ਕਰ ਸਕਦੇ ਨੇ Calgary ਵਾਸੀ ਤੁਹਾਡੇ ਕੋਲੋਂ, ਪਿਛਲੇ 4 ਸਾਲ ਨੂੰ ਮਾੜਾ ਜਿਹਾ ਸਮ ਅਪ ਕਰੋ।
ਦੇਖੋ ਜੀ, ਪਿਛਲੇ 4 ਸਾਲਾਂ ਵਿੱਚ ਬਹੁਤ ਵਧੀਆ ਗੱਲਾਂ ਵੀ ਹੋਈਆਂ ਹੈਗੀਆਂ ਆਪਣੇ ਸ਼ਹਿਰ ਦੇ ਵਿੱਚ ਤੇ ਬਹੁਤ ਔਖੇ ਟਾਈਮ ਵੀ ਨਿਕਲੇ ਹੈਗੇ।
ਹੂੰ ਹੂੰ
ਸੋ ਜਿਹੜੀਆਂ ਅੱਛੀਆਂ ਗੱਲਾਂ ਹੋਈਆਂ, ਮੈਂ ਤੁਹਾਨੂੰ ਇਹ ਦੱਸ ਸਕਦੀ ਹਾਂ ਵੀ ਫੈਡਰਲ ਗਵਰਨਮੈਂਟ ਤੋਂ ਸਾਨੂੰ $256 ਮਿਲੀਅਨ ਮਿਲੇ ਸੀਗੇ ਸਾਡੀ ਹਾਊਸਿੰਗ ਸਟ੍ਰੈਟਜੀ ਵਾਸਤੇ।
ਹੂੰ ਹੂੰ
ਉਹਨਾਂ ਪੈਸਿਆਂ ਦੇ ਨਾਲ ਅਸੀਂ ਕਾਫੀ ਵੱਡੇ ਕੰਮ ਕੀਤੇ ਹੈਗੇ ਹੈ। ਇੱਕ ਤਾਂ ਅਸੀਂ ਸੈਕੰਡਰੀ ਸਵੀਟਸ ਦੇ ਇਨਸੈਂਟਿਵਸ ਦਿੱਤੇ ਹੈਗੇ ਆ ਲੋਕਾਂ ਨੂੰ, ਜੋ ਕੋਈ ਬਣਾਉਣਾ ਚਾਹੁੰਦਾ ਹੈਗਾ ਉਦੋਂ ਥੋੜ੍ਹਾ ਜਿਹਾ ਗ੍ਰਾਂਟ ਮਿਲ ਸਕਦਾ। ਅਸੀਂ ਆਪਦੀ ਜ਼ਮੀਨ, ਜਿਹੜੀ ਸ਼ਹਿਰ ਦੀ ਜ਼ਮੀਨ ਹੈਗੀ ਹੈ, 17 ਸਾਈਟਸ ਵੇਚੀਆਂ ਹੈਗੀਆਂ ਨਾਨ ਪ੍ਰੋਫਿਟ ਹਾਊਸਿੰਗ ਪ੍ਰੋਵਾਈਡਰਸ ਨੂੰ ਬਿਲੋ ਮਾਰਕੀਟ ਰੇਟ, ਵੀ ਉਹ ਉੱਥੇ ਅਫੋਰਡੇਬਲ ਹਾਊਸਿੰਗ ਬਣਾ ਦੇਣ। ਅਸੀਂ ਪਹਿਲਾ ਇੰਡੀਜਨਸ ਹਾਊਸਿੰਗ ਪ੍ਰੋਜੈਕਟ ਬਣਾਇਆ ਹੈਗਾ। ਜਿਹੜਾ ਡਾਊਨਟਾਊਨ ਕਨਵਰਜ਼ਨ ਪ੍ਰੋਗਰਾਮ ਹੈਗਾ, ਉਹਦੇ ਨਾਲ 11 ਬਿਲਡਿੰਗਸ ਜਿਹੜੀਆਂ ਆਫਿਸ ਵਾਲੀਆਂ ਹੁੰਦੀਆਂ ਸੀ, ਜਿਹੜੀਆਂ ਖਾਲੀ ਪਈਆਂ ਸੀ ਕਾਫੀ ਸਾਲਾਂ ਦੀਆਂ, ਉਹਨਾਂ ਨੂੰ ਰੈਨੋਵੇਟ ਕਰਕੇ 1500 ਘਰ ਘਰ ਬਣਨਗੇ ਹੁਣ ਡਾਊਨਟਾਊਨ।
ਹੂੰ
ਸੋ ਇਹ ਬੜੀ ਵੱਡੀ ਗੱਲ ਹੈਗੀ ਹੈ।
ਹੂੰ
ਅਸੀਂ ਪਬਲਿਕ ਸੇਫਟੀ ਦੀਆਂ ਇਨਵੈਸਟਮੈਂਟਸ ਵੀ ਕਾਫੀ ਕੀਤੀਆਂ। ਅਸੀਂ ਪੀਸ ਆਫੀਸਰਸ ਦੀ ਇੱਕ ਗ੍ਰੈਜੂਏਟਿੰਗ ਕਲਾਸ ਐਡ ਕਰ ਦਿੱਤੀ ਤੇ ਪੀਸ ਤੇ ਟ੍ਰਾਂਜ਼ਿਟ ਆਫੀਸਰਸ ਨੂੰ ਅਸੀਂ ਇੰਟੀਗ੍ਰੇਟ ਕਰ ਦਿੱਤਾ Calgary ਪੁਲਿਸ ਸਰਵਿਸ ਦੇ ਨਾਲ। ਅਸੀਂ ਆਊਟਰੀਚ ਟੀਮਸ ਨੂੰ ਵੀ ਫੰਡ ਕਰਤਾ, because ਜਿਹੜੀ ਅਸੀਂ ਚੀਜ਼ ਦੇਖਦੇ ਸੀਗੇ ਟ੍ਰੇਨਸ ਤੇ ਤੇ ਪਾਰਕਸ ਵਗੈਰਾ ਵਿੱਚ, ਕਈ ਵਾਰੀ ਤਾਂ ਲੋਕਾਂ ਨੂੰ ਬੜਾ ਔਖਾ ਟਾਈਮ ਆਉਂਦਾ ਸੀ, ਕ੍ਰਾਈਸਿਸ ਵਿੱਚ ਸੀਗੇ ਕਈ ਵਾਰੀ ਡਰੱਗ ਯੂਜ਼ ਦੇ ਨਾਲ, ਤੇ ਕਈ ਵਾਰੀ ਐਕਚੁਅਲੀ ਕੋਈ ਕ੍ਰਿਮੀਨਲ ਚੀਜ਼ ਹੁੰਦੀ ਸੀ।
ਹੂੰ
ਹਮੇਸ਼ਾ ਪੁਲਿਸ ਨੂੰ ਉੱਥੇ ਬੁਲਾਉਣਾ ਉਹਨਾਂ ਵਾਸਤੇ ਬਹੁਤ ਔਖਾ ਹੋ ਗਿਆ ਸੀ।
ਹੂੰ
ਸੋ ਇਹ ਜਿਹੜਾ ਇੰਟੀਗ੍ਰੇਟਿਡ ਕੰਮ ਕੀਤਾ ਹੈਗਾ, ਇਹਦੇ ਨਾਲ ਪੁਲਿਸ ਕ੍ਰਿਮੀਨਲ ਐਲੀਮੈਂਟ ਨੂੰ ਡੀਲ ਕਰ ਸਕਦੀ ਹੈ ਤੇ ਜਿਹੜਾ ਸੋਸ਼ਲ ਡਿਸਆਰਡਰ ਹੈਗਾ, ਉਹ ਦੂਸਰੇ ਗਰੁੱਪਸ ਡੀਲ ਕਰ ਸਕਦੇ ਹੈ।
ਹੂੰ ਸੋ ਇਹ ਜੀ, ਹੋਰ ਕੁਝ ਕਹਿਣਾ ਚਾਹ ਰਹੇ ਤੁਸੀਂ ਜੀ?
ਤੇ ਯਾ, ਬਾਕੀ ਜਿਹੜਾ ਔਖਾ ਕੰਮ ਹੋਇਆ ਹੈਗਾ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ ਵੀ ਪੈਂਡੈਮਿਕ ਕੋਵਿਡ-19 ਨੇ ਕਿੰਨਾ ਔਖਾ ਕੀਤਾ ਸੀ ਆਪਾਂ ਨੂੰ, ਤੇ ਉਹਦੇ ਵਿੱਚੋਂ ਨਿਕਲਣ ਵਾਸਤੇ ਕਾਫੀ ਐਫਰਟਸ ਲੱਗੇ ਸੀਗੇ, ਪਰ ਆਪਾਂ ਕਾਫੀ ਸਕਸੈਸਫੁਲੀ ਰਿਕਵਰ ਕਰ ਰਹੇ ਹਾਂ।
ਹੂੰ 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 ਹੂੰ
ਤੇ ਵਾਟਰ ਫੀਡਰ ਮੇਨ ਦੀ ਜਿਹੜੀ ਬ੍ਰੇਕ ਹੋਈ ਸੀ ਪਿਛਲੇ ਸਾਲ, ਉਹ ਵੀ ਬਹੁਤ ਔਖੀ ਸੀ ਸਾਰਿਆਂ ਵਾਸਤੇ, ਬਟ ਜਿਹੜੇ ਤਰੀਕੇ ਨਾਲ ਕੈਲਗਰੀਅਨਸ ਨੇ ਰਲ ਕੇ ਉਹ ਟਾਈਮ ਲੰਘਾਇਆ, ਉਸ ਵਾਸਤੇ ਮੈਂ ਬਹੁਤ ਪ੍ਰਾਊਡ ਵੀ ਹੈਗੀ ਹਾਂ ਵੀ ਆਪਾਂ ਅੱਛੀ ਤਰ੍ਹਾਂ ਉਸ ਚੀਜ਼ ਨੂੰ ਬਰਦਾਸ਼ਤ ਕਰ ਲਿਆ ਸੀਗਾ। ਸੋ ਮਿਕਸਡ ਚੀਜ਼ਾਂ ਹੋਈਆਂ ਪਿਛਲੇ 4 ਸਾਲਾਂ 'ਚ।
ਜਿਹੜੀਆਂ ਵੱਡੀਆਂ ਮਿਊਨਿਸਪੈਲਿਟੀਜ਼ ਹੈਗੀਆਂ, ਉਹਨਾਂ ਵਿੱਚ Calgary ਜਿਹੜਾ one of the fastest growing ਆ ਪੂਰੇ ਕੈਨੇਡਾ ਦੇ ਵਿੱਚ। ਚਲੋ ਛੋਟੇ ਸਬਰਬ ਜਿਹੜੇ ਹੈਗੇ, ਉਹ ਥੋੜ੍ਹੇ ਜਿਹਾ ਹੋ ਸਕਦਾ ਜ਼ਿਆਦਾ ਹੋਣ, ਪਰ ਕਿਉਂਕਿ ਓਵਰਆਲ ਸਾਈਜ਼ ਉਹਨਾਂ ਦਾ ਇੰਨਾ ਵੱਡਾ ਨਹੀਂ ਹੈ, Calgary is one of the fastest growing.
ਹਾਂਜੀ, It is.
ਇਹ ਜੀ, ਇਹਦੇ ਚੈਲੰਜਸ ਬਹੁਤ ਨੇ। ਨਿਊ ਕਮਰਸ ਇੰਨੇ ਆਏ ਨੇ ਤੇ ਇਨਫਰਾਸਟ੍ਰਕਚਰ ਜਿਹੜਾ ਲੱਗਾ ਸਾਨੂੰ ਕਿ ਅਜੇ ਓਨਾ ਤਿਆਰ ਨਹੀਂ ਸੀ ਜਿੰਨੇ ਬੁਲਾ ਲਏ ਗਏ ਜਾਂ ਜਿੰਨੇ ਆ ਗਏ। ਚਲੋ ਆਉਣਗੇ, ਚੰਗੀ ਗੱਲ ਹੈ, ਪਰ ਅਲਬਰਟਾ is calling campaign ਵੀ ਸੀ ਤੇ ਉਹ ਸਾਰੀਆਂ ਚੀਜ਼ਾਂ ਦਾ ਇੰਪੈਕਟ ਜਿਹੜਾ ਸਿਟੀ ਤੇ ਨਜ਼ਰ ਆਉਣ ਲੱਗਾ। ਸਟ੍ਰੇਨਡ ਹੈ ਸਾਰੇ ਬਹੁਤੇ ਰਿਸੋਰਸਸ, ਖਾਸ ਤੌਰ ਤੇ ਪੰਜਾਬੀਆਂ ਦੀ ਜੇ ਮੈਂ ਗੱਲ ਕਰਾਂ, ਪੰਜਾਬੀਆਂ ਦੇ ਏਰੀਆ ਦੇ ਵਿੱਚ ਜਿਹੜਾ ਪ੍ਰੀਡੋਮੀਨੈਂਟਲੀ ਹੈਗਾ। ਇਹਦੇ ਬਾਰੇ ਕੀ ਤੁਸੀਂ ਕਹਿੰਦੇ ਹੋ? ਇਹਦੇ ਬਾਰੇ ਹੋਇਆ ਕਿਵੇਂ ਹੈ ਤੇ ਇਹਦੇ ਵਾਸਤੇ ਗਾਂਹ ਕੀ ਪਲਾਨ ਹੈ?
ਦੇਖੋ ਜੀ, ਪਿਛਲੇ ਸਾਲ ਹਰੇਕ ਦਿਨ 250 ਲੋਕ ਇੱਥੇ ਆ ਕੇ ਮੂਵ ਕਰ ਰਹੇ ਸੀ, ਹਰੇਕ ਦਿਨ। ਹੁਣ ਤੁਸੀਂ ਦੇਖ ਲਓ, ਜਿਹੜੀਆਂ ਆਪਣੀਆਂ ਬੱਸਸ ਹੁੰਦੀਆਂ ਨਾ, ਜਿਹੜੀਆਂ ਅਕੋਰਡੀਅਨ ਵਾਲੀਆਂ ਹੈਗੀਆਂ, ਡਬਲ ਬੱਸ, ਉਹ ਤੁਸੀਂ ਇਮੇਜਿਨ ਕਰ ਲਓ ਵੀ ਭਰੀ ਵੀ ਹੈਗੀ ਹੈ ਨਵੇਂ ਲੋਕਾਂ ਦੇ ਨਾਲ, ਉਨੇ ਲੋਕ ਆ ਰਹੇ ਸੀਗੇ ਹਰੇਕ ਦਿਨ।
ਹੂੰ ਹੂੰ ਜੀ ਜੀ
ਸੋ ਉਸ ਚੀਜ਼ ਨੂੰ ਮੈਨੇਜ ਕਰਨਾ ਕਾਫੀ ਔਖਾ ਹੈਗਾ। ਹੁਣ ਅਸੀਂ 2018 ਵਿੱਚ ਬੜੀ ਅੱਛੀ ਡਿਸੀਜਨ ਲਈ ਸੀ ਕਾਉਂਸਲ ਨੇ ਵੀ ਜਿਹੜੀਆਂ ਕਮਿਊਨਿਟੀਜ਼ ਹੈਗੀਆਂ, ਉਹਨਾਂ ਵਿੱਚ ਗਰੋਥ ਆਪਾਂ ਥੋੜਾ ਜਿਹਾ ਐਕਸੈਲਰੇਟ ਕਰ ਦਈਏ। ਜੇ ਅਸੀਂ ਉਦੋਂ ਨਾ ਕੀਤਾ ਹੁੰਦਾ, ਹਾਊਸਿੰਗ ਦੀ ਸਿਚੁਏਸ਼ਨ ਤਾਂ ਉਦੋਂ ਵੀ ਵਰਸ ਹੋਣੀ ਸੀਗੀ। ਸੋ ਅਸੀਂ ਗਰੋਥ ਨੂੰ ਅਕੋਮੋਡੇਟ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਉਹ ਜਿਹੜੇ ਫੈਡਰਲ ਪੈਸੇ ਮਿਲੇ ਹੈਗੇ ਆ, ਉਹਨਾਂ ਨਾਲ ਅਸੀਂ ਘਰ ਬਣਾ ਰਹੇ ਹੈਗੇ ਹਾਂ। ਪ੍ਰਾਈਵੇਟ ਸੈਕਟਰ ਨਾਲ ਸਾਡੀ ਪਾਰਟਨਰਸ਼ਿਪ ਹੈਗੀ ਹੈ, ਬਿਲਡਰਸ ਨੂੰ ਅਸੀਂ ਐਨਕਰੇਜ ਕੀਤਾ ਘਰ ਬਣਾਉਣ ਵਾਸਤੇ। ਪਰ ਦੇਖੋ, ਜਦੋਂ ਕੋਈ ਆਉਂਦਾ ਹੈਗਾ, ਸਿਰਫ ਘਰ ਤਾਂ ਨਹੀਂ ਚਾਹੀਦਾ, ਉਹ ਨਾਲ ਆਪਦਾ ਹਸਪਤਾਲ ਤਾਂ ਨਹੀਂ ਲਿਆਉਂਦੇ, ਰਾਈਟ?
ਸਕੂਲ ਨਹੀਂ, ਹਾਂ।
ਸਕੂਲ ਨਹੀਂ ਲਿਆਉਂਦੇ, ਜਿਹੜੇ ਪਾਈਪਸ ਹੈਗੀਆਂ ਉਹ ਤਾਂ ਨਹੀਂ ਲਿਆ ਸਕਦੇ।
ਰਾਈਟ।
ਸੋ ਉਹਨਾਂ ਨੂੰ ਤਵੱਕੋ ਹੈਗੀ ਹੈ ਵੀ ਉਹ ਸਾਰਾ ਇਨਫਰਾਸਟ੍ਰਕਚਰ ਹੋਊਗਾ। ਤੇ ਜਦੋਂ ਪ੍ਰੋਵਿੰਸ ਨੇ ਆਪਦੀ ਅਲਬਰਟਾ is calling campaign ਕੀਤੀ, ਵੈਲ, ਫੋਨ ਚੱਕ ਲਿਆ ਸਾਰਿਆਂ ਨੇ ਤੇ ਆ ਗਏ, ਪਰ ਸਾਨੂੰ ਕੋਈ ਮਦਦ ਨਹੀਂ ਦਿੱਤੀ ਇਨਫਰਾਸਟ੍ਰਕਚਰ ਵਾਸਤੇ, ਰੋਡਸ ਵਾਸਤੇ, ਵਾਟਰ ਸਿਸਟਮ ਵਾਸਤੇ, ਸਕੂਲਸ ਵਾਸਤੇ, ਮੈਡੀਕਲ ਨੀਡਸ ਵਾਸਤੇ।
ਹੂੰ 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 ਹੂੰ
ਅਸੀਂ ਬਿਲਕੁਲ ਅਨਸਪੋਰਟਡ ਰਹੇ ਹੈਗੇ ਹਾਂ।
ਹੂੰ
ਸੋ ਇਸ ਚੀਜ਼ ਨੂੰ ਮੈਨੇਜ ਕਰਨਾ ਕਾਫੀ ਔਖਾ ਹੈਗਾ।
ਸੋ ਜਿਹੜੇ ਸਾਡੇ ਰਿਸੋਰਸਸ ਹੈਗੇ ਨੇ, ਉਹਨਾਂ ਨੂੰ ਜ਼ਰੂਰੀ ਅਪਡੇਟ ਕਰਨਾ ਪਏਗਾ। ਇਸ ਤੋਂ ਇਲਾਵਾ ਅਗਲੇ 4 ਸਾਲ ਵਾਸਤੇ ਅਸੀਂ ਜੋਤੀ ਜੇ ਆਉਂਦੇ ਨੇ ਅੱਗੇ, ਤੇ ਜੋਤੀ ਦੇ ਦਿਮਾਗ ਵਿੱਚ ਕਿਹੜੇ ਉਹ ਆਈਡੀਆਜ਼ ਨੇ, ਕਿਹੜੇ ਉਹ ਕੰਮ ਨੇ ਜਿਹੜੇ ਪ੍ਰਾਇਓਰਟੀ ਬੇਸਡ ਉਹ ਕਰਨਾ ਚਾਹਣਗੇ ਅਗਲੇ 4 ਸਾਲਾਂ ਦੇ ਵਿੱਚ?
ਦੇਖੋ ਜੀ, public safety top of mind ਹੈਗੀ ਹੈ ਦੁਨੀਆ ਵਾਸਤੇ। ਸੋ ਜਿਹੜੇ ਅਸੀਂ ਐਫਰਟਸ ਆਲਰੇਡੀ ਕੀਤੇ ਹੈਗੇ ਆ, ਉਹਨਾਂ ਨੂੰ ਵਧਾਉਣਾ ਪਊਗਾ। ਪਿਛਲੀ ਜਿਹੜੀ ਸਾਡੀ ਕਾਉਂਸਲ ਮੀਟਿੰਗ ਸੀ, ਅਖੀਰਲੀ ਕਾਉਂਸਲ ਮੀਟਿੰਗ, ਉਹਦੇ ਵਿੱਚ ਮੈਂ ਇੱਕ ਅਮੈਂਡਮੈਂਟ ਲਿਆਂਦੀ ਸੀ ਵੀ ਆਪਣਾ ਜਿਹੜਾ ਬਾਈ ਲਾਅ ਹੈਗਾ, ਉਹਦੇ ਵਿੱਚ ਬੜੀ ਕਲੀਅਰਲੀ ਲਿਖਿਆ ਹੋਇਆ ਹੋਵੇ ਵੀ ਤੁਸੀਂ ਓਪਨ ਥਾਵਾਂ ਵਿੱਚ ਡਰੱਗਸ ਨਹੀਂ ਯੂਜ਼ ਕਰ ਸਕਦੇ, ਤੇ ਉਹ ਸਾਰੀਆਂ ਜਿਹੜੀਆਂ ਟਿਕਟਾਂ ਮਿਲਦੀਆਂ ਹੈਗੀਆਂ, ਉਹਨਾਂ ਨੂੰ ਰੈਫਰ ਕਰ ਦਿਓ ਕਮਿਊਨਿਟੀ ਕੋਰਟ ਤੱਕ।
ਹੂੰ
ਕਮਿਊਨਿਟੀ ਕੋਰਟ ਵਿੱਚ ਲੋਕਾਂ ਨੂੰ ਸਪੋਰਟਸ ਮਿਲ ਸਕਦੇ ਆ ਐਡਿਕਸ਼ਨਸ ਵਾਸਤੇ, ਮੈਂਟਲ ਹੈਲਥ ਵਾਸਤੇ, ਹਾਊਸਿੰਗ ਵਾਸਤੇ। ਉਹ ਪ੍ਰੋਬਲਮ ਨੂੰ ਅਸੀਂ ਪ੍ਰੋਪਰਲੀ ਐਡਰੈਸ ਕਰ ਸਕਦੇ ਹਾਂ।
ਹੂੰ
ਬਾਕੀ ਆਪਣੀ ਕਮਿਊਨਿਟੀਜ਼ ਵਿੱਚ ਫਾਇਰ ਹਾਲਸ ਹੋਣੇ ਚਾਹੀਦੇ, ਤੇ ਉਹਨਾਂ ਵਾਸਤੇ ਅਸੀਂ ਬਹੁਤ ਬਜਟ ਕੱਟ ਕਰ ਦਿੱਤੀ ਸੀਗੀ ਪਿਛਲੇ ਤਕਰੀਬਨ 10 ਸਾਲਾਂ ਦੀ। ਸੋ ਜਦੋਂ ਦੀ ਮੈਂ ਕਾਉਂਸਲ ਵਿੱਚ ਆਈ ਹਾਂ, ਪਿਛਲੇ ਟਰਮ ਤੇ ਐਤਕੀ ਟਰਮ, ਮੈਂ ਵਧਾਉਂਦੀ ਰਹੀ ਹਾਂ ਫਾਇਰ ਡਿਪਾਰਟਮੈਂਟ ਦੀ ਬਜਟ ਤੇ ਮੈਂ ਪੂਰਾ ਦੇਖ ਰਹੀ ਹਾਂ ਵੀ ਜਦੋਂ ਵੀ ਕਮਿਊਨਿਟੀ ਬਣਦੀ ਹੈਗੀ ਹੈ, ਫਾਇਰ ਹਾਲ ਦੀ ਬਜਟ ਜ਼ਰੂਰ ਉੱਥੇ ਹੋਵੇ।
ਹੂੰ ਹੂੰ ਹੂੰ
ਆਪਾਂ ਨੂੰ ਇਹ ਵੀ ਦੇਖਣਾ ਪੈਂਦਾ ਹੈਗਾ ਵੀ ਫਾਇਰ ਫਾਈਟਰਸ ਹੁਣ ਅੱਧ ਤੋਂ ਜ਼ਿਆਦਾ ਜਿਹੜੀਆਂ ਕਾਲਸ ਆਨਸਰ ਕਰਦੇ ਹੈ, ਮੈਡੀਕਲ ਡਿਸਟ੍ਰੈਸ ਕਾਲਸ ਹੁੰਦੀਆਂ, Because EMS ਵਾਲੇ ਇਨਫ ਨਹੀਂ ਹੈਗੇ।
ਅੱਛਾ ਜੀ।
ਸੋ ਫਾਇਰ ਫਾਈਟਰਸ ਆਪਣੇ ਦੋ ਕੰਮ ਕਰੀ ਜਾਂਦੇ ਤੇ ਪ੍ਰੋਵਿੰਸ ਨੇ ਸਾਡੀ ਬਿਲਕੁਲ ਮਦਦ ਨਹੀਂ ਕੀਤੀ ਉਸ ਚੀਜ਼ ਵਾਸਤੇ ਵੀ।
ਹੂੰ ਹੂੰ
ਸੋ ਪਬਲਿਕ ਸੇਫਟੀ ਦੀਆਂ ਕਾਫੀਆਂ ਗੱਲਾਂ ਹੈਗੀਆਂ ਜਿਹੜੀਆਂ ਐਡਰੈਸ ਕਰਨੀਆਂ ਪੈਣਗੀਆਂ। ਬਾਕੀ ਇਕਨੋਮੀ ਦਾ ਫਿਕਰ ਹੈਗਾ ਸਾਰਿਆਂ ਨੂੰ।
ਹੂੰ
ਆਪਣੇ ਸ਼ਹਿਰ ਵਿੱਚ ਇਕਨੋਮੀ ਅਪਵਰਡ ਜਾ ਰਹੀ ਹੈਗੀ ਹੈ, ਉੱਪਰ ਨੂੰ ਜਾ ਰਹੀ ਹੈ ਤੇ ਬੜੀ ਅੱਛੀ ਗੱਲ ਹੈ because ਅਸੀਂ ਡਿਵਰਸਿਫਾਈ ਕੀਤੀ ਹੈਗੀ ਹੈ।
ਹੂੰ ਰਾਈਟ
ਟੈਕਨੋਲੋਜੀ ਸੈਕਟਰ ਆਪਣੇ ਸ਼ਹਿਰ ਵਿੱਚ ਹੋਰ ਸਾਰੇ ਸ਼ਹਿਰਾਂ ਨਾਲੋਂ ਛੇਤੀ ਵੱਧ ਰਿਹਾ ਹੈਗਾ, ਇਹ ਬੜੀ ਅੱਛੀ ਗੱਲ ਹੈ।
ਰਾਈਟ। ਹੂੰ ਹੂੰ
ਜਿਹੜਾ ਫਿਲਮ ਐਂਡ ਟੈਲੀਵਿਜ਼ਨ ਦਾ ਕੰਮ ਹੈਗਾ, ਇੱਥੇ ਬਹੁਤ ਗਰੋ ਹੋ ਰਿਹਾ ਹੈਗਾ।
ਹੂੰ ਹੂੰ
ਬਾਕੀ ਅਸੀਂ ਇੱਕ ਬੜੀ ਵੱਡੀ ਡਿਸੀਜਨ ਲਈ ਸੀਗੀ ਸਾਡੇ ਨਾਲ ਦੇ ਕਾਉਂਟੀ ਦੇ ਨਾਲ, ਰੌਕੀ ਵਿਊ ਕਾਉਂਟੀ ਦੇ ਨਾਲ, ਅਸੀਂ ਇੱਕ ਇੰਡਸਟਰੀਅਲ ਮੈਨੂਫੈਕਚਰਿੰਗ ਤੇ ਟ੍ਰੇਡ ਦਾ ਹੱਬ ਬਣਾ ਰਹੇ ਹਾਂ ਈਸਟ ਸਾਈਡ ਤੇ।
ਹੂੰ ਹੂੰ ਹੂੰ
ਉਹਦੇ ਨਾਲ ਜਿਹੜੀ ਟ੍ਰੇਨ ਲਾਈਨ ਆਲਰੇਡੀ ਹੈਗੀ ਹੈ CPKC ਵਾਲਿਆਂ ਦੀ, ਉਹ ਟ੍ਰੇਨ ਲਾਈਨ ਜਾਂਦੀ ਹੈ ਕੈਨੇਡਾ ਤੋਂ US ਤੋਂ ਮੈਕਸੀਕੋ ਤੱਕ।
ਹੂੰ ਅੱਛਾ ਜੀ।
ਹੁਣ ਤੁਸੀਂ ਦੇਖੋ, ਜੇ ਅਸੀਂ ਉੱਥੇ ਰੇਲ ਸਰਵਡ ਹੱਬ ਬਣਾਉਣੇ ਹੈਗੇ ਆ, ਇਹਦਾ ਮਾਇਨਾ ਵੀ ਟ੍ਰੇਨ ਕਾਰ ਸਿੱਧੀ ਆਉਂਦੀ ਹੈਗੀ ਹੈ ਉਸ ਬਿਜ਼ਨਸ ਵਿੱਚ, ਜਿਹੜੀਆਂ ਚੀਜ਼ਾਂ ਚਾਹੀਦੀਆਂ ਆਫਲੋਡ ਕਰ ਦਿੰਦੇ ਆ, ਜਿਹੜੀਆਂ ਚੀਜ਼ਾਂ ਬਣੀਆਂ ਵੀਆਂ ਉਹ ਲੋਡ ਅਪ ਕਰ ਲੈਂਦੇ ਆ।
ਹੂੰ
ਆਪਣਾ trade corridor north America the and across Canada ਜਾ ਸਕਦਾ। ਉਹ ਚੀਜ਼ ਅਸੀਂ ਅਪਰੂਵ ਕਰ ਦਿੱਤੀ ਹੈਗੀ ਹੈ।
ਹੂੰ ਹੂੰ ਹੂੰ
ਫੰਡਿੰਗ ਅਸੀਂ ਆਪਦੀ ਅਪਰੂਵ ਕਰ ਦਿੱਤੀ ਹੈਗੀ ਹੈ। ਹੁਣ ਅਸੀਂ ਦੇਖ ਰਹੇ ਹੈਗੇ ਆ ਪ੍ਰਾਈਮ ਮਿਨਿਸਟਰ ਕਾਰਨੀ ਬਣੀ ਵੀ ਜਿਹੜਾ ਮੇਜਰ ਪ੍ਰੋਜੈਕਟਸ ਦਾ ਆਫਿਸ ਹੈਗਾ, ਉਸ ਨੂੰ ਜ਼ਰੂਰ ਇਸ ਪ੍ਰੋਜੈਕਟ ਨੂੰ ਇਨਕਲੂਡ ਕਰਨਾ ਚਾਹੀਦਾ। ਸੋ ਅਸੀਂ ਜੌਬਸ ਤੇ ਵੀ ਆਈ ਰੱਖੀ ਹੈਗੀ ਹੈ, 30,000 ਜੌਬਸ ਉਸ ਪ੍ਰੋਜੈਕਟ ਨਾਲ ਆਉਣਗੀਆਂ। ਸੋ ਅਸੀਂ ਇਕਨੋਮੀ ਨੂੰ ਵੀ ਦੇਖ ਰਹੇ ਹਾਂ। ਬਾਕੀ ਜਿਹੜੀ ਗੱਲ ਤੁਸੀਂ ਕੀਤੀ ਸੀ ਅਫੋਰਡੇਬਿਲਿਟੀ ਦੀ, ਅਸੀਂ ਇੱਕ ਫੇਅਰ ਐਂਟਰੀ ਪ੍ਰੋਗਰਾਮ ਆਫਰ ਕਰਦੇ ਹੈਗੇ ਹਾਂ।
ਉਹ ਕਿਵੇਂ ਜੀ?
ਫੇਅਰ ਐਂਟਰੀ ਪ੍ਰੋਗਰਾਮ ਇਹ ਹੈਗਾ ਵੀ ਜੇ ਤੁਸੀਂ ਲੋ ਇਨਕਮ ਫੈਮਿਲੀ ਵਿੱਚ ਆਉਣੇ ਹੈਗੇ ਆ, ਤੁਸੀਂ ਆਪਦਾ ਪ੍ਰੂਵ ਕਰ ਸਕਦੇ ਆ ਵੀ ਤੁਹਾਡੀ ਇਨਕਮ ਘੱਟ ਹੈਗੀ ਹੈ ਤੇ ਤੁਹਾਨੂੰ ਡਿਸਕਾਊਂਟਡ ਰੇਟ ਮਿਲ ਜਾਂਦਾ ਹੈਗਾ ਟ੍ਰਾਂਜ਼ਿਟ ਪਾਸ ਦਾ, ਰੈਕਰੀਏਸ਼ਨ ਪਾਸ ਦਾ। ਬੜੇ ਰੀਸੈਂਟਲੀ ਅਸੀਂ ਮੋਬਿਲਿਟੀ ਪਲਾਨਸ ਵੀ ਐਡ ਕੀਤੇ ਹੈਗੇ ਆ, ਪਾਰਟਨਰਸ਼ਿਪ ਹੈਗੀ ਹੈ ਰੋਜਰਸ ਦੇ ਨਾਲ।
ਹੂੰ
ਤੇ ਜਿਹੜੀ ਹੋਰ ਚੀਜ਼ ਮੈਂ ਪੁਸ਼ ਕਰ ਰਹੀ ਹਾਂ, ਲੋਕਾਂ ਦੇ ਜਿਹੜੇ ਪਾਵਰ ਬਿਲਸ ਹੈਗੇ ਆ, ਜਿਨ੍ਹਾਂ ਨੂੰ ਬਹੁਤ ਔਖਾ ਹੈਗਾ ਉਹ ਪੇ ਕਰਨ ਵਾਸਤੇ because income ਲੋ ਹੈਗੀ ਹੈ, ਉਹੋ ਜਿਹਾ ਪ੍ਰੋਗਰਾਮ ਵੀ ਅਸੀਂ ਸਟਾਰਟ ਕਰ ਸਕਦੇ ਹਾਂ ਜੇ ਪ੍ਰੋਵਿੰਸ਼ੀਅਲ ਗਵਰਨਮੈਂਟ ਫੈਡਰਲ ਗਵਰਨਮੈਂਟ ਤੋਂ ਫੰਡਿੰਗ ਐਕਸੈਪਟ ਕਰੇ।
ਹੂੰ
ਸੋ ਇਹ ਜਿਹੀਆਂ ਚੀਜ਼ਾਂ ਵੀ ਅਸੀਂ ਲਾਈਆਂ ਹੈਗੀਆਂ ਲੋਕਾਂ ਨੂੰ ਪ੍ਰੋਟੈਕਟ ਕਰਨ ਵਾਸਤੇ।
ਇੱਕ ਤੇ ਪਬਲਿਕ ਸੇਫਟੀ ਤੇ ਥੋੜ੍ਹਾ ਜਿਹਾ ਅਸੀਂ ਐਕਸਪੈਂਡ ਕਰਨਾ ਚਾਹਾਂਗੇ ਜੀ ਵੀ ਅਸੀਂ ਉਹਨੂੰ ਕਿਵੇਂ ਐਡਰੈਸ ਕਰਨਾ ਚਾਹੁੰਦੇ ਹਾਂ?
ਹਾਂਜੀ, ਜ਼ਰੂਰ।
More police officers, more officers, more presence, ਜਾਂ ਕੁਝ ਹੋਰ ਤਰੀਕੇ ਦਾ ਅਸੀਂ ਚਾਹੁੰਦੇ, ਜਾਂ ਈਵਨ ਕਿ ਫੈਡਰਲ ਲੈਵਲ ਤੇ ਜਿਸ ਚੀਜ਼ ਤੇ ਡਿਬੇਟ ਚੱਲ ਰਹੀ ਹੈ ਕਿ ਜਿਹੜਾ ਬੇਲ ਸਿਸਟਮ ਹੈ ਉਹਨੂੰ ਥੋੜ੍ਹਾ ਰਿਫਾਰਮ ਕੀਤਾ ਜਾਵੇ, ਉਧਰ ਵੱਲ ਵੀ ਅਸੀਂ ਆਪਣੀ ਮੰਗ ਰੱਖ ਸਕਦੇ। ਕਿੱਦਾਂ ਤੁਸੀਂ ਇਹਨੂੰ ਥੋੜ੍ਹਾ ਜਿਹਾ ਐਕਸਪਲੇਨ ਕਰਿਓ ਪਲੀਜ਼।
ਦੇਖੋ ਜੀ, ਸਾਰੀਆਂ ਗੱਲਾਂ ਕਰਨੀਆਂ ਪੈਣਗੀਆਂ because ਇੱਕ ਸੋਲੂਸ਼ਨ ਹੈ ਨਹੀਂਗਾ, ਮਲਟੀਪਲ ਚੀਜ਼ਾਂ ਕਰਨੀਆਂ ਪੈਣਗੀਆਂ। ਜਿਹੜੀ ਗੱਲ ਤੁਸੀਂ ਕੀਤੀ ਹੈ ਫੈਡਰਲ ਦੀ, ਬੇਲ ਰਿਫਾਰਮ ਐਬਸੋਲੂਟਲੀ ਜ਼ਰੂਰੀ ਹੈਗਾ। ਹੁਣ ਕੀ ਹੁੰਦਾ, ਤੁਸੀਂ ਕਿਸੇ ਨੂੰ ਪਿਕ ਅਪ ਕਰ ਲੈਂਦੇ ਤੇ ਉਹਨਾਂ ਨੂੰ ਕਿਤੇ ਰੱਖ ਨਹੀਂ ਸਕਦੇ ਤੇ ਨਿਕਲ ਜਾਂਦੇ। ਸੋ ਉਹਨੂੰ ਰਿਵੋਲਵਿੰਗ ਡੋਰ ਕਹਿੰਦੇ ਹੈਗੇ।
Right.
You enter the criminal justice system, you leave and you come back in.
yes, ਦੂਸਰੇ ਪਾਸੇ ਦੀ ਬਾਹਰ।
Exactly. So ਇਹ ਜਿਹੜੀ ਦੁਨੀਆ ਹੈਗੀ ਹੈ, ਇਹਨਾਂ ਦਾ ਕੋਈ ਇੰਤਜ਼ਾਮ ਕਰਨਾ ਪਊਗਾ that they actually get punished for what they did ਤੇ ਉਹਨਾਂ ਨੂੰ ਆਪਦੀ ਸੈਂਟੈਂਸ ਸਰਵ ਕਰਨੀ ਪਵੇ।
ਹੂੰ
ਪਹਿਲਾਂ ਤਾਂ ਸਾਰੀ ਉਹਨਾਂ ਦੀ ਕਨਵਿਕਸ਼ਨ ਹੋਵੇ।
ਹੂੰ
ਸੋ ਉਹ ਚੀਜ਼ ਫੈਡਰਲੀ ਮੈਨੇਜ ਕਰਨੀ ਪਊਗੀ। ਇੱਥੇ ਮੈਂ ਬਿਲਕੁਲ ਐਗਰੀ ਕਰਦੀ ਹਾਂ ਪ੍ਰੋਵਿੰਸ਼ੀਅਲ ਗਵਰਨਮੈਂਟ ਦੇ ਨਾਲ ਵੀ ਬੇਲ ਰਿਫਾਰਮ ਚਾਹੀਦਾ ਹੈਗਾ।
ਠੀਕ ਹੈ ਜੀ।
ਬਾਕੀ ਜੀ ਪੁਲਿਸ ਆਫੀਸਰਸ ਆਪਾਂ ਨੂੰ ਜ਼ਿਆਦਾ ਚਾਹੀਦੇ ਹੈਗੇ ਆ ਸ਼ਹਿਰ ਦੇ ਵਿੱਚ, ਪਰ ਉਹ ਚੀਜ਼ ਅਸੀਂ ਨਹੀਂ ਡਿਟਰਮਿਨ ਕਰਦੇ।
ਅੱਛਾ।
ਅਸੀਂ ਰਿਲਾਇੰਟ ਹੈਗੇ ਆ ਵੀ Calgary ਪੁਲਿਸ ਸਰਵਿਸ ਦੀ ਜਿਹੜੀ ਲੀਡਰਸ਼ਿਪ ਟੀਮ ਹੈਗੀ ਹੈ, ਉਹ ਆਪਦੀ ਬਜਟ ਬਣਾਵੇ, ਫਿਰ ਉਹ ਪੁਲਿਸ ਕਮਿਸ਼ਨ ਨੂੰ ਜਾਂਦੀ ਹੈ।
ਹੂੰ
ਪੁਲਿਸ ਕਮਿਸ਼ਨ ਉਸ ਬਜਟ ਨੂੰ ਲਿਆਉਂਦੀ ਹੈਗੀ ਹੈ ਕਾਉਂਸਲ ਤੱਕ। ਉਦੋਂ ਅਸੀਂ ਕਹਿੰਦੇ ਆ ਵੀ ਹਾਂ ਜਾਂ ਨਾ, ਅਸੀਂ ਇਸ ਬਜਟ ਨੂੰ ਅਪਰੂਵ ਕਰਾਂਗੇ, ਪਰ ਅਸੀਂ ਨਹੀਂ ਕਹਿੰਦੇ ਵੀ ਤੁਹਾਨੂੰ ਇੰਨੇ ਆਫੀਸਰਸ ਹਾਇਰ ਕਰਨੇ ਚਾਹੀਦੇ ਆ।
ਹੂੰ
ਉਹ ਉਹਨਾਂ ਦਾ ਐਕਸਪਰਟੀਜ਼ ਹੈਗਾ। ਸੋ ਜੇ ਉਹ ਬਜਟ ਆਸਕ ਲਿਆਉਣਗੇ, ਜੇ ਉਹ ਰਿਕੁਐਸਟ ਕਰਨਗੇ, ਅਸੀਂ ਜ਼ਰੂਰ ਰਿਵਿਊ ਕਰਾਂਗੇ ਤੇ ਮੈਨੂੰ ਲੱਗਦਾ ਹੈਗਾ ਵੀ ਆਪਾਂ ਨੂੰ ਆਫੀਸਰਸ ਇਨਕਰੀਜ਼ ਕਰਨੇ ਪੈਣਗੇ ਟਾਈਮ ਦੇ ਵਿੱਚ। ਪਰ ਆਪਾਂ ਨੂੰ ਇਹ ਵੀ ਦੇਖਣਾ ਪੈਂਦਾ ਹੈਗਾ, ਟ੍ਰੇਨਿੰਗ ਫੈਸਿਲਿਟੀਜ਼ ਚਾਹੀਦੀਆਂ ਹੈਗੀਆਂ, ਰਾਈਟ? ਸੋ ਪਹਿਲਾਂ ਤਾਂ ਉਹ ਬਣਾਉਣੀਆਂ ਪੈਂਦੀਆਂ, ਉਹਨਾਂ ਨੂੰ ਅਸੀਂ ਫੰਡ ਕੀਤਾ ਹੁਣ ਤੱਕ, ਤੇ ਫਿਰ ਗ੍ਰੈਜੂਏਟਿੰਗ ਕਲਾਸਿਸ ਚਾਹੀਦੀਆਂ ਹੈਗੀਆਂ, ਉਹ ਵੀ ਅਸੀਂ ਗਰੋ ਕਰਦੇ ਰਹਿੰਦੇ ਹੈਗੇ ਟਾਈਮ ਵਿੱਚ, ਪਰ ਰਿਕੁਐਸਟ ਪੁਲਿਸ ਕਮਿਸ਼ਨ ਤੋਂ ਆਉਣਾ ਚਾਹੀਦਾ ਹੈਗਾ।
ਇੱਕ ਹੋਰ ਚੀਜ਼ ਜੋਤੀ ਜੀ, ਇਹ ਦੱਸੋ ਕਿ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਸਾਨੂੰ ਆਮ ਬੰਦੇ ਨੂੰ, ਜਿਹੜਾ ਲੇਮੈਨ ਹੈਗਾ, ਉਹਨੂੰ ਪਤਾ ਨਹੀਂ ਲੱਗਦਾ ਵੀ ਆਹ ਡਿਊਟੀ ਜਿਹੜੀ ਹੈ ਇਹ ਮਿਊਨਿਸਪੈਲਿਟੀ ਦੀ ਹੈ, ਪ੍ਰੋਵਿੰਸ਼ੀਅਲ ਦੀ ਹੈ ਕਿ ਫੈਡਰਲ ਦੀ ਹੈ।
ਹਾਂਜੀ,
ਉਹ ਕਈ ਵਾਰੀ ਜਿਹੜੇ ਸਵਾਲ ਅਸੀਂ ਜਿਵੇਂ ਜੋਤੀ ਉਹਨਾਂ ਨੂੰ ਕਰਨੇ ਨੇ, ਉਹ ਅਸੀਂ ਉਹਨਾਂ ਨੂੰ ਪੁੱਛੀ ਜਾਂਦੇ ਹਾਂ, ਜਿਹੜੇ ਅਸੀਂ ਉਹਨਾਂ ਨੂੰ ਕਰਨੇ ਹੁੰਦੇ ਨੇ, ਉਹ ਅਸੀਂ ਆਪ ਜੀ ਨੂੰ ਪੁੱਛੀ ਜਾਂਦੇ ਹਾਂ।
ਜਾਂ ਜਦੋਂ ਨਾਰਾਜ਼ ਹੋਣਾ ਉਦੋਂ ਸਾਡੇ ਨਾਲ ਹੋ ਜਾਓ ਤੇ ਕਈ ਵਾਰੀ ਉਹ ਸਾਡਾ ਕੰਮ ਹੀ ਨਹੀਂ ਹੁੰਦਾ।
ਥੋੜ੍ਹਾ ਜਿਹਾ ਡਿਫਰੈਂਸ਼ੀਏਟ ਕਰੋ ਕਿ ਆਮ ਲੋਕਾਂ ਨੂੰ ਸਮਝ ਆ ਜਾਏ ਕਿ ਕਿਹੜੇ ਕਿਹੜੇ ਚੀਜ਼ਾਂ ਜੇ ਤੇ ਜਿਹੜੇ ਸਿਟੀ ਨੂੰ ਕੁਐਸਚਨ ਕੀਤੇ ਜਾ ਸਕਦੇ ਤੇ ਕਿਹੜੇ ਤੇ ਪ੍ਰੋਵਿੰਸ਼ੀਅਲ ਨੂੰ ਤੇ ਫੈਡਰਲ।
ਹਾਂਜੀ, ਸ਼ਹਿਰ ਵਾਲੀ ਜਿਹੜੀ ਗਵਰਨਮੈਂਟ ਹੈਗੀ ਹੈ, ਅਸੀਂ ਤੁਹਾਡੇ ਜਿਹੜੇ ਆਪਾਂ ਐਂ ਸਮਝ ਲਓ ਦਿਨ ਵਿੱਚ ਨਿਕਲਣ ਵਾਸਤੇ ਜਿਹੜੀਆਂ ਚੀਜ਼ਾਂ ਤੁਹਾਨੂੰ ਚਾਹੀਦੀਆਂ, ਉਹਨਾਂ ਦੀ ਜ਼ਿੰਮੇਵਾਰੀ ਸਾਡੀ ਹੈ। ਸੋ ਜਿਹੜੀਆਂ ਤੁਹਾਡੀਆਂ ਸੜਕਾਂ ਹੈਗੀਆਂ, transit, garbage recycling, composting, policing is a partnership.
Policing.
ਉਹ ਮੈਂ ਇੱਕ ਮਿੰਟ ਮੁੜ ਕੇ ਆਉਣੀ ਹੈਗੀ ਉੱਥੇ।
ਅੱਛਾ ਜੀ। ਹੂੰ
ਜਾਂ ਪਾਣੀ ਦਾ ਕੰਮ ਹੈਗਾ, ਵੇਸਟ ਵਾਟਰ, ਸਟਾਰਮ ਵਾਟਰ, ਜਿਹੜੀਆਂ ਕਮਿਊਨਿਟੀਜ਼ ਡਿਜ਼ਾਈਨ ਕਰ ਰਹੇ ਹਾਂ ਅਸੀਂ, ਉਹ ਸਾਰਾ ਕੁਝ ਸਾਡੀ ਜ਼ਿੰਮੇਵਾਰੀ ਵਿੱਚ ਆ ਜਾਂਦਾ ਹੈ।
ਹੂੰ
ਪੁਲਿਸਿੰਗ ਕੰਬੀਨੇਸ਼ਨ ਹੈਗੀ ਹੈ। ਪਹਿਲੇ ਦਿਨੋਂ ਪ੍ਰੋਵਿੰਸ਼ੀਅਲ ਗਵਰਨਮੈਂਟ ਸਾਡੀ ਮਦਦ ਕਰਦੀ ਹੈਗੀ ਹੈ because public safety ਉਹਨਾਂ ਦਾ ਵੀ ਹੈਗਾ ਮੈਂਡੇਟ।
ਰਾਈਟ।
ਸੋ ਪ੍ਰੋਬਲਮ ਜਿਹੜੀ ਆਉਂਦੀ ਹੈਗੀ ਹੈ, ਉਹ ਕਾਫੀ ਚਿਰ ਦੇ ਫਾਈਨਸ ਤੇ ਰਿਲਾਈ ਕਰਦੇ ਸੀਗੇ ਵੀ ਜਦੋਂ ਕਿਸੇ ਨੂੰ ਟਿਕਟ ਮਿਲਦੀ ਹੈਗੀ ਹੈ, ਉਹ ਫਾਈਨਸ, ਜਿਹੜੇ ਫਾਈਨਸ ਦੀ ਰੈਵਨਿਊ ਸੀਗੀ, ਉਹ ਰੈਵਨਿਊ ਸਾਡੇ ਨਾਲ ਸ਼ੇਅਰ ਕਰਦੇ ਹੁੰਦੇ ਸੀਗੇ।
ਅੱਛਾ ਜੀ।
ਉਹ ਟਾਈਮ ਦੇ ਵਿੱਚ ਰੈਵਨਿਊ ਘੱਟ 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 ਸ਼ੇਅਰ ਕਰਨਾ ਲੱਗ ਪਏ। ਸੋ ਮੇਰਾ ਖਿਆਲ ਹੈ 2019 ਵਿੱਚ ਜਦੋਂ ਉਹਨਾਂ ਨੇ ਕੱਟ ਕੀਤੀ, 13 ਮਿਲੀਅਨ ਡਾਲਰਸ ਦਾ ਹਿੱਟ ਜਿਹੜਾ ਉਹ ਦਿੰਦੇ ਹੁੰਦੇ ਸੀ, ਉਹ ਸਾਨੂੰ ਚੱਕਣਾ ਪਿਆ।
ਤੇ ਮੋਸਟ ਰੀਸੈਂਟਲੀ ਹੁਣ ਜਦੋਂ ਫੋਟੋ ਰੇਡਾਰ ਕੈਂਸਲ ਕਰ ਦਿੱਤਾ ਇਹਨਾਂ ਨੇ, ਰਾਈਟ?
ਹੂੰ ਹੂੰ
ਜੇ ਤੁਸੀਂ ਸਪੀਡ ਕਰ ਰਹੇ ਹੋ, ਤੁਹਾਨੂੰ ਟਿਕਟ ਮਿਲਣੀ ਚਾਹੀਦੀ ਹੈ।
ਹਾਂ, ਇਹ ਓਨਟਾਰੀਓ ਵਿੱਚ ਵੀ ਬੜਾ ਰੌਲਾ ਪਿਆ ਜੀ।
ਜਾਂ ਭਾਵੇਂ ਆਫੀਸਰ ਤੋਂ ਮਿਲਦੀ ਹੈ ਜਾਂ ਤੁਹਾਡੇ ਮੇਲ ਵਿੱਚ ਆਉਂਦੀ ਹੈਗੀ ਹੈ, ਲਾਅ ਤਾਂ ਤੁਸੀਂ ਬ੍ਰੇਕ ਕੀਤਾ ਤੇ ਤੁਸੀਂ ਸਪੀਡ ਕਰਨਾ ਕਰ ਲਓ, ਪਰ ਤੁਹਾਨੂੰ ਫਾਈਨ ਵੀ ਪੇ ਕਰਨਾ ਪਊਗਾ।
ਰਾਈਟ ਰਾਈਟ ਬਿਲਕੁਲ। ਹੂੰ
ਹੁਣ ਉਹ ਫੋਟੋ ਰੇਡਾਰ ਜਿਹੜੀ ਕੈਂਸਲ ਕਰ ਦਿੱਤੀ, ਉਹਦੇ ਨਾਲ ਫਾਈਨ ਰੈਵਨਿਊ ਤਾਂ ਬਿਲਕੁਲ ਚਲਿਆ ਗਿਆ। ਸੋ 28 ਮਿਲੀਅਨ ਡਾਲਰਸ ਦਾ ਜਿਹੜਾ ਘਾਟਾ ਹੈਗਾ, ਉਹ ਵੀ ਸਾਡੇ ਸਿਰ ਪੈ ਗਿਆ।
ਹੂੰ ਹੂੰ
ਸੋ ਉਹ ਪਾਰਟਨਰਸ਼ਿਪ ਅੱਜ ਕੱਲ੍ਹ ਕੰਮ ਨਹੀਂ ਕਰ ਰਹੀ ਜਿਵੇਂ ਕਰਨੀ ਚਾਹੀਦੀ ਹੈਗੀ ਹੈ।
ਹੂੰ
ਸੋ ਜਦੋਂ ਆਪਾਂ ਪੁਲਿਸ ਦੀ ਗੱਲ ਕਰਦੇ ਹਾਂ, ਫਾਇਰ ਡਿਪਾਰਟਮੈਂਟ ਵੀ ਸਾਡੇ ਜੁਰਿਸਡਿਕਸ਼ਨ ਵਿੱਚ ਆਉਂਦਾ ਹੈਗਾ, ਪਰ ਉਹੀ ਜਿਹੜੀ ਮੈਂ ਗੱਲ ਤੁਹਾਨੂੰ ਦੱਸੀ ਹੈ, ਜਦੋਂ ਅੱਧ ਤੋਂ ਜ਼ਿਆਦਾ ਕਾਲਸ ਮੈਡੀਕਲ ਐਮਰਜੈਂਸੀ ਦੀਆਂ ਆਉਂਦੀਆਂ, ਉਦੋਂ ਫਿਰ ਉਹਨਾਂ ਨੂੰ ਪੇ ਕਰਨਾ ਚਾਹੀਦਾ ਹੈਗਾ, ਪਰ ਉਹ ਵੀ ਸਾਰੀ ਜ਼ਿੰਮੇਵਾਰੀ ਸਾਡੀ ਹੈ।
ਹੂੰ ਹੂੰ
ਜਿੱਥੇ ਸਾਨੂੰ ਹੁਣ ਕਰਾ ਦਿੱਤਾ ਹੈਗਾ ਵੀ ਤੁਸੀਂ ਇਹ ਚੀਜ਼ ਚੱਕੋ, ਅਸੀਂ ਕਰਨਾ ਨਹੀਂ ਚਾਹੁੰਦੇ, ਉਹ ਵੀ ਮੈਂ ਤੁਹਾਨੂੰ ਮਾੜਾ ਜਿਹਾ ਦੱਸਾਂ।
ਹੂੰ ਜੀ।
ਹਾਊਸਿੰਗ। ਹਾਊਸਿੰਗ ਬਿਲਕੁਲ ਸਾਡੀ ਜ਼ਿੰਮੇਵਾਰੀ ਨਹੀਂ, ਬਿਲਕੁਲ ਨਹੀਂ।
ਅੱਛਾ ਜੀ।
ਪ੍ਰੋਵਿੰਸ਼ੀਅਲ ਤੇ ਫੈਡਰਲ ਜ਼ਿੰਮੇਵਾਰੀ ਹੈ, ਪਰ ਉਹਨਾਂ ਨੇ ਓਵਰ ਟਾਈਮ ਡਾਊਨਲੋਡ ਕਰ ਦਿੱਤਾ ਵੀ ਤੁਸੀਂ ਹਾਊਸਿੰਗ ਵੀ ਹੁਣ ਚੁੱਕ ਲਓ। ਸੋ ਜਿਹੜਾ ਹਾਊਸਿੰਗ ਦਾ ਕੰਮ ਅਸੀਂ ਕਰ ਰਹੇ ਹਾਂ, ਜਿਹੜੀ ਸਾਡੀ ਸਟ੍ਰੈਟਜੀ ਹੈਗੀ ਹੈ, ਸਾਰੇ ਮੁਲਕ ਵਿੱਚੋਂ Calgary ਵਿੱਚ ਸਭ ਤੋਂ ਜ਼ਿਆਦਾ ਹਾਊਸਿੰਗ ਸਟਾਰਟਸ ਹੈ। ਅਸੀਂ ਇੰਨਾ ਅੱਛਾ ਕੰਮ ਕੀਤਾ ਹੈ।
ਹੂੰ ਹੂੰ
ਆਪਣੇ ਪ੍ਰੋਵਿੰਸ ਵਿੱਚੋਂ 55% ਹਾਊਸਿੰਗ ਸਟਾਰਟਸ ਆਪਣੇ ਸ਼ਹਿਰ ਵਿੱਚ।
Calgary. ਹੂੰ
ਸੋ ਅਸੀਂ ਪਾਰਟਨਰਸ਼ਿਪ ਬਹੁਤ ਅੱਛੀ ਬਣਾਈ ਹੈਗੀ ਹੈ ਪ੍ਰਾਈਵੇਟ ਸੈਕਟਰ ਦੇ ਨਾਲ, ਪਰ ਇਹ ਸਾਡਾ ਕੰਮ ਹੀ ਨਹੀਂ, ਪਰ ਅਸੀਂ ਕਰੀ ਜਾਂਦੇ। ਅਫੋਰਡੇਬਲ ਹਾਊਸਿੰਗ ਤਾਂ ਬਿਲਕੁਲ ਨਹੀਂ ਸਾਡਾ ਕੰਮ, ਰਾਈਟ? Because ਜਦੋਂ ਅਫੋਰਡੇਬਲ ਹਾਊਸਿੰਗ ਦੇਖੀ ਦੀ ਹੈ, ਲੋ ਇਨਕਮ ਦੇਖੀ ਦੀ ਹੈ, ਲੋ ਇਨਕਮ ਦੀਆਂ ਸਪੋਰਟਸ ਪ੍ਰੋਵਿੰਸ਼ੀਅਲ ਤੇ ਫੈਡਰਲ ਗਵਰਨਮੈਂਟ ਤੋਂ ਆਉਣੀਆਂ ਚਾਹੀਦੀਆਂ।
ਹੂੰ
ਟ੍ਰਾਂਜ਼ਿਟ ਬਾਰੇ ਗੱਲ ਕਰੀਏ, ਹੋਰ ਪ੍ਰੋਵਿੰਸਸ ਦੇ ਵਿੱਚ ਪ੍ਰੋਵਿੰਸ਼ੀਅਲ ਟ੍ਰਾਂਜ਼ਿਟ ਅਥਾਰਟੀ ਹੁੰਦੀ ਹੈ।
ਹੂੰ
ਸਾਰੇ ਜਿਹੜੇ ਵੱਡੇ ਕੰਮ ਹੈਗੇ ਆ, ਵੱਡੇ ਕੈਪੀਟਲ ਪ੍ਰੋਜੈਕਟਸ, ਉਹਨਾਂ ਦੀ ਜ਼ਿੰਮੇਵਾਰੀ ਹੈ, ਉਹ ਮੈਨੇਜ ਕਰਦੇ ਹੈ। ਸਾਰੇ ਜਿਹੜੇ ਪੈਸੇ ਲਾਉਣੇ ਹੈਗੇ ਆ ਤੇ ਜਿਹੜੀ ਡੈਟ ਚੱਕਣੀ ਪੈਂਦੀ ਹੈਗੀ ਹੈ, ਉਹ ਪ੍ਰੋਵਿੰਸ ਚੱਕਦੀ ਹੈ।
ਹੂੰ
ਓਨਟਾਰੀਓ ਵਿੱਚ ਤੇ BC ਵਿੱਚ ਤਾਂ ਹੀ ਟ੍ਰੇਨ ਲਾਈਨਸ ਬਣ ਰਹੀਆਂ। ਆਪਣੇ ਹੈ ਨਹੀਂ ਪ੍ਰੋਵਿੰਸ਼ੀਅਲ ਟ੍ਰਾਂਜ਼ਿਟ ਅਥਾਰਟੀ।
ਨਹੀਂ ਜੀ ਜੀ ਜੀ।
ਸੋ ਹੁਣ ਤੁਸੀਂ ਦੇਖ ਲਓ, ਗ੍ਰੀਨ ਲਾਈਨ ਦੀ ਸਾਰੀ ਜ਼ਿੰਮੇਵਾਰੀ, ਸਪੈਸ਼ਲੀ ਪੈਸਿਆਂ ਦੀ ਜ਼ਿੰਮੇਵਾਰੀ ਸਾਡੇ ਸਿਰ ਤੇ।
ਸਿਟੀ ਦੀ। ਸੋ ਯਾ, ਚਲੋ ਇਹਦੇ ਨਾਲ ਥੋੜ੍ਹਾ ਜਿਹਾ ਸਾਨੂੰ ਵੀ ਆਈਡੀਆ ਹੁੰਦਾ ਕਿ ਕਿਹੜੀ ਡਿਊਟੀ ਕਿਹਦੀ ਹੈਗੀ ਤੇ ਕਿੰਨੀ ਕੁ ਅਸੀਂ ਐਕਸਪੈਕਟੇਸ਼ਨ ਜਿਹੜੀ ਉਹਨਾਂ ਤੋਂ ਕਰ ਸਕਦੇ ਹਾਂ।
ਆਪਾਂ ਐਜੂਕੇਸ਼ਨ ਦੀ ਵੀ ਇੱਕ ਮਿੰਟ ਗੱਲ ਕਰ ਸਕਦੇ?
ਇੱਕ ਜੀ, ਉਹ ਕਰਿਓ, ਹਾਂਜੀ, ਹਾਂ, ਸਕੂਲ ਦਾ ਵੀ ਦੱਸਿਓ, ਹਾਂ।
ਯਾ, ਸਕੂਲਸ ਦਾ ਵੀ।
ਹੂੰ ਹੂੰ
ਸੋ ਸਕੂਲਸ ਬਿਲਕੁਲ ਪ੍ਰੋਵਿੰਸ਼ੀਅਲ ਜ਼ਿੰਮੇਵਾਰੀ ਹੈ, 100%। ਅਸੀਂ ਕੁਝ ਨਹੀਂ ਕਰ ਸਕਦੇ। ਅਜੇ ਟੀਚਰਸ ਦੀ ਸਟ੍ਰਾਈਕ ਹੁਣ ਆ ਰਹੀ ਹੈ ਔਰ ਜਿਹੜੀ ਦੇ ਵਿੱਚ ਆਪਾਂ ਹੁਣ ਬੈਠੇ ਹੈਗੇ ਹਾਂ, ਇਹ ਵੀ ਸਾਡੀ ਜ਼ਿੰਮੇਵਾਰੀ ਨਹੀਂ, ਪਰ ਇੰਪੈਕਟ ਤਾਂ ਸਾਡੇ ਤੇ ਹੀ ਪੈਂਦਾ, ਰਾਈਟ?
ਹੂੰ
because economy ਸਫਰ ਕਰਦੀ ਹੈਗੀ ਹੈ, ਟੀਚਰਸ ਨੂੰ ਹੁਣ ਕੋਈ ਪੇ ਨਹੀਂ ਮਿਲ ਰਹੀ, ਰਾਈਟ?
ਹੂੰ ਹੂੰ ਯਾ, ਉਹ ਬਿਲਕੁਲ ਸਟਰਗਲ ਹੈ।
ਤੇ ਯਾ ਜਿਹੜੇ ਪੇਰੈਂਟਸ ਹੈਗੇ ਆ, ਜਿਨ੍ਹਾਂ ਨੂੰ ਡਿਸਾਈਡ ਕਰਨਾ ਪਿਆ ਵੀ ਘਰੇ ਕੌਣ ਰਹੂਗਾ, ਰਾਈਟ? ਉਹ ਵੀ ਲੇਬਰ ਫੋਰਸ ਵਿੱਚੋਂ ਘਾਟਾ ਪੈਂਦਾ ਹੈਗਾ ਆਪਾਂ ਨੂੰ। ਸੋ ਇਹ ਜ਼ਿੰਮੇਵਾਰੀ ਉਹਨਾਂ ਦੀ ਹੈਗੀ ਹੈ। ਬਟ ਮੈਂ ਇੱਕ ਚੀਜ਼ ਬਹੁਤ ਕਲੀਅਰਲੀ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਆਪਣੇ ਜਿਹੜੇ ਪ੍ਰਾਪਰਟੀ ਟੈਕਸਸ ਹੈਗੇ ਹੈ, ਉਹਨਾਂ ਦਾ ਹਿੱਸਾ ਜਾਂਦਾ ਹੈਗਾ ਪ੍ਰੋਵਿੰਸ਼ੀਅਲ ਗਵਰਨਮੈਂਟ ਨੂੰ ਐਜੂਕੇਸ਼ਨ ਵਾਸਤੇ। ਸੋ ਇਹ ਮੈਂਡੇਟ ਕੀਤਾ ਹੋਇਆ ਹੈਗਾ, ਜਦੋਂ ਤੁਸੀਂ ਆਪਦਾ ਬਿੱਲ ਪੇ ਕਰਦੇ ਆ, ਪੋਰਸ਼ਨ ਜਾਂਦਾ ਹੈਗਾ ਸ਼ਹਿਰ ਨੂੰ, ਪੋਰਸ਼ਨ ਜਾਂਦਾ ਹੈਗਾ Province ਨੂੰ।
School.
ਹਾਂਜੀ, ਤੇ ਉਹ ਆਪਾਂ ਚੂਜ਼ ਕਰ ਸਕਦੇ ਹਾਂ ਵੀ separate school board ਜਾਂ public school board.
Right yes
ਐਤਕੀ ਉਹਨਾਂ ਨੇ ਆਪਦੇ ਟੈਕਸਸ ਇੰਨੇ ਵਧਾ ਦਿੱਤੇ, ਆਲਮੋਸਟ 16% ਵਧਾ ਦਿੱਤੇ। ਆਪਣੇ ਸ਼ਹਿਰ ਤੋਂ 37% ਪ੍ਰਾਪਰਟੀ ਟੈਕਸਸ ਲਿਜਾ ਰਹੇ ਹੈ ਪ੍ਰੋਵਿੰਸ਼ੀਅਲੀ। ਆਪਣੇ ਸਕੂਲਸ ਐਕਸਟਰਾ ਬਣੇ ਨਹੀਂ ਹਜੇ ਤੱਕ, ਆਪਣੇ ਕਲਾਸਰੂਮਸ ਹਜੇ ਵੀ ਫੁੱਲ ਹੈਗੇ ਹੈ। ਸੋ ਇਹ ਪੈਸੇ ਜਾਂਦੇ ਕਿੱਥੇ? ਇਹ ਸਾਨੂੰ ਕੋਈ ਅਕਾਊਂਟੇਬਿਲਿਟੀ ਮਿਲ ਨਹੀਂ ਰਹੀ ਉਹਨਾਂ ਤੋਂ।
ਇੱਕ ਜਿਹੜਾ ਇਸ ਵਾਰੀ ਇਲੈਕਸ਼ਨ ਦੇ ਵਿੱਚ ਦੇਖ ਰਹੇ ਹਾਂ, ਉਹਦੇ ਬਾਰੇ ਵੀ ਗੱਲ ਅਸੀਂ ਕਰਦੇ ਹਾਂ, ਪਰ ਥੋੜ੍ਹਾ ਜਿਹਾ ਅਸੀਂ ਦੱਸਦੇ ਪਏ ਇਸ ਵੇਲੇ ਮੇਨ ਮੁੱਦੇ ਜਿਹੜੇ ਅਸੀਂ ਡਿਸਕਸ ਕੀਤੇ ਨੇ ਇਹੋ ਹੀ ਨੇ ਇਲੈਕਸ਼ਨ ਦੇ, ਇਹ ਤੋਂ ਇਲਾਵਾ ਵੀ ਕੋਈ ਹੈ?
ਜ਼ਿਆਦਾ ਤਾਂ ਇਹੀ ਹੈਗੀ ਹੈ ਜੀ। ਇੱਕ ਰੀਜ਼ੋਨਿੰਗ ਡਿਸੀਜਨ ਵੀ ਅਸੀਂ ਲਈ ਸੀ, ਕਈ ਲੋਕਾਂ ਨੂੰ ਉਹਦਾ ਵੀ ਕੰਸਰਨ ਹੈਗਾ,
ਹੂੰ ਹੂੰ ਅੱਛਾ, ਨਹੀਂ ਪਸੰਦ ਕਰ ਰਹੇ ਕਈ।
ਕਈ ਨਹੀਂ ਪਸੰਦ ਕਰ ਰਹੇ। ਅਸੀਂ ਜਦੋਂ ਹੀਅਰਿੰਗਸ ਰੱਖੀਆਂ ਸੀਗੀਆਂ, ਮੇਰਾ ਖਿਆਲ 700 ਲੋਕ ਆਏ ਸੀਗੇ ਸਾਨੂੰ ਦੱਸਣ ਬਾਰੇ ਵੀ ਪਸੰਦ ਕਰਦੇ ਜਾਂ ਨਹੀਂ ਪਸੰਦ ਕਰਦੇ ਹੈ।
ਹੂੰ
ਜ਼ਿਆਦਾ ਤੋਂ ਜ਼ਿਆਦਾ ਤਾਂ ਨਹੀਂ ਪਸੰਦ ਕਰ ਰਹੇ ਸੀਗੇ।
ਅੱਛਾ ਜੀ।
ਪਰ ਬੜੀ ਇੰਟਰਸਟਿੰਗ ਗੱਲ ਹੈਗੀ ਹੈ, ਪਲੈਨਿੰਗ ਦਾ ਜਿਹੜਾ ਕੰਮ ਹੈਗਾ ਬਹੁਤ ਕੰਪਲੈਕਸ ਹੈ।
ਹੂੰ
ਇੱਕ ਤਾਂ ਸਟੇਜ ਹੈਗੀ ਹੈ ਲੈਂਡ ਯੂਸ ਦੀ, ਦੂਸਰੀ ਸਟੇਜ ਹੈਗੀ ਹੈ ਡਿਵੈਲਪਮੈਂਟ ਪਰਮਿਟ ਦੀ।
ਰਾਈਟ
ਹੁਣ ਲੈਂਡ ਯੂਸ ਤਾਂ ਬਸ ਇਹ ਚੀਜ਼ ਹੈਗੀ ਹੈ ਵੀ ਤੁਹਾਨੂੰ ਪਰਮਿਸ਼ਨ ਹੈਗੀ ਹੈ ਵੀ ਤੁਸੀਂ ਆਹ ਚੀਜ਼ ਕਰ ਸਕਦੇ।
ਰਾਈਟ
ਡਿਵੈਲਪਮੈਂਟ ਪਰਮਿਟ ਹੈਗਾ ਵੀ ਤੁਸੀਂ ਦਿਖਾਉਂਦੇ ਆ ਵੀ ਮੈਂ ਕੀ ਬਣਾਉਣਾ ਚਾਹੁੰਦੀ ਹਾਂ।
ਰਾਈਟ
ਜਿੱਥੇ ਜ਼ਿਆਦਾ ਤਕਲੀਫ ਸੀ ਦੁਨੀਆ ਨੂੰ, ਉਹ ਸੀ ਵੀ ਕੀ ਬਣੂਗਾ ਮੇਰੇ ਘਰ ਦੇ ਨਾਲ, ਰਾਈਟ?
ਰਾਈਟ, ਪਤਾ ਹੋਣਾ ਚਾਹੀਦਾ।
ਹੁਣ ਲੈਂਡ ਯੂਸ ਵਿੱਚ ਤੁਸੀਂ ਆ ਕੇ ਕਾਉਂਸਲ ਨਾਲ ਗੱਲ ਕਰ ਸਕਦੇ ਤੇ ਕਹਿ ਸਕਦੇ ਹੋ ਮੈਨੂੰ ਆ ਚੰਗਾ ਲੱਗਦਾ, ਨਹੀਂ ਚੰਗਾ ਲੱਗਦਾ, ਪਰ ਤੁਸੀਂ ਇਹ ਤਾਂ ਨਹੀਂ ਕਹਿ ਸਕਦੇ ਵੀ ਆਹ ਬਿਲਡਿੰਗ ਨਹੀਂ ਮੈਨੂੰ ਚੰਗੀ ਲੱਗਦੀ।
ਹੂੰ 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 ਹੂੰ
ਜ਼ਿਆਦਾ ਤੋਂ ਜ਼ਿਆਦਾ ਦੁਨੀਆ ਜਦੋਂ ਆਈ ਆ, ਉਹਨਾਂ ਨੇ ਇਹ ਕਿਹਾ ਵੀ ਮੈਨੂੰ ਇਹ ਡਰ ਹੈਗਾ ਵੀ ਕਿਹੋ ਜਿਹੀ ਚੀਜ਼ ਬਣੂਗੀ ਮੇਰੇ ਘਰ ਦੇ ਨਾਲ, ਬਹੁਤ ਕੰਸਰਨ।
ਰਾਈਟ, ਥੋੜਾ ਕੰਸਰਨ ਹੋ ਜਾਂਦਾ।
ਤੇ ਇਹ ਕੰਸਰਨ ਇਹ ਠੀਕ ਵੀ ਹੈਗਾ, ਰਾਈਟ?
ਬਿਲਕੁਲ।
ਸੋ ਅਸੀਂ ਜਿਹੜੀਆਂ ਅਮੈਂਡਮੈਂਟਸ ਉਦੋਂ ਕੀਤੀਆਂ ਸੀ, ਉਹਨਾਂ ਵਿੱਚ ਬੜੇ ਕਲੀਅਰਲੀ ਲਿਖਿਆ ਵੀ ਐਡਮਿਨਿਸਟ੍ਰੇਸ਼ਨ ਨੂੰ ਕਮਿਊਨਿਟੀ ਨਾਲ ਰਲ ਮਿਲ ਕੇ ਗੱਲਬਾਤ ਕਰਨੀ ਚਾਹੀਦੀ ਹੈ ਵੀ ਉਹ ਕੀ ਐਕਸੈਪਟ ਕਰ ਸਕਦੇ, ਰਾਈਟ?
ਰਾਈਟ।
ਤੇ ਅਸੀਂ ਇਹ ਵੀ ਕਿਹਾ ਵੀ ਜਿਹੜੇ ਰੋ ਹਾਊਸਸ ਹੈਗੇ ਆ, ਰਾਈਟ, ਤਿੰਨ ਚਾਰ ਹੋਣ, ਉਹਨਾਂ ਦਾ ਡਿਜ਼ਾਈਨ ਕਿਹੋ ਜਿਹਾ ਹੋਣਾ ਚਾਹੀਦਾ, ਕਿਹੋ ਜਿਹੀ ਚੀਜ਼ ਐਕਸੈਪਟੇਬਲ ਹੈਗੀ ਹੈ। ਤੇ ਸਭ ਤੋਂ ਵੱਡੀ ਗੱਲ ਜਿਹੜੀ ਅਸੀਂ ਕੀਤੀ, ਉਸ ਚੀਜ਼ ਨੂੰ ਅਸੀਂ ਡਿਸਕ੍ਰੈਸ਼ਨਰੀ ਬਣਾਤਾ। ਹੁਣ ਤੁਹਾਡੇ ਲਿਸਨਰਸ ਕਹਿਣਗੇ ਤੇ ਵਿਊਅਰਸ ਕਹਿਣਗੇ ਵੀ ਬੜੀਆਂ ਕੰਪਲਿਕੇਟਿਡ ਗੱਲਾਂ ਕਰੀ ਜਾਂਦੀ ਹੈ, ਪਰ ਇਹ ਮੈਂ ਮਾੜਾ ਜਿਹਾ ਸਮਝਾ ਦਿੰਨੀ ਆ ਤੁਹਾਨੂੰ।
ਹੂੰ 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 ਜੀ ਬਿਲਕੁਲ।
ਪਹਿਲਾਂ ਜਦੋਂ ਲੈਂਡ ਯੂਸ ਚੇਂਜ ਦੀ ਐਪਲੀਕੇਸ਼ਨ ਆਉਂਦੀ ਸੀ, ਇੱਕ ਇੱਕ ਕਰਕੇ ਆਉਂਦੀ ਸੀ, ਉਦੋਂ ਜਦੋਂ ਅਸੀਂ ਉਹਨੂੰ ਅਪਰੂਵ ਕਰ ਦਿੰਦੇ ਸੀ, ਪਰਮਿਸ਼ਨ ਮਿਲ ਜਾਂਦੀ ਸੀ ਤੁਹਾਨੂੰ ਵੀ ਤੁਸੀਂ ਇੱਕ ਜਾਂ ਦੋ ਜਾਂ ਤਿੰਨ ਜਾਂ ਚਾਰ ਯੂਨਿਟਸ ਉੱਥੇ ਬਣਾ ਸਕਦੇ ਆ ਤੇ ਡਿਵੈਲਪਮੈਂਟ ਪਰਮਿਟ ਅਪਰੂਵ ਕਰਨਾ ਪਊਗਾ।
ਹੂੰ ਹੂੰ ਬਿਲਕੁਲ। ਰਾਈਟ।
ਅਸੀਂ ਹੁਣ ਡਿਸਕ੍ਰੈਸ਼ਨਰੀ ਬਣਾਤਾ। ਇਹਦਾ ਇਹ ਮਾਇਨਾ ਹੈਗਾ ਵੀ ਤੁਸੀਂ ਅਪਲਾਈ ਕਰ ਸਕਦੇ ਆ, ਪਰ ਜੇ ਸਾਨੂੰ ਲੱਗਿਆ ਵੀ ਇਹ ਠੀਕ ਨਹੀਂ, ਅਸੀਂ ਕਹਿ ਸਕਦੇ ਹਾਂ ਤੁਹਾਨੂੰ ਵੀ ਥੋੜੀ ਜਿਹੀ ਹਾਈਟ ਘਟਾ ਦਿਓ, ਏਅਰ ਕੰਡੀਸ਼ਨਰਸ ਹੋਰ ਕਿਤੇ ਮਾੜੇ ਜਿਹੇ ਲਾ ਦਿਓ, ਖਿੜਕੀਆਂ ਆਹ ਨਾਲ ਦੇ ਘਰ ਨੂੰ ਦੇਖਦੀਆਂ ਹੈਗੀਆਂ, ਉਹਨਾਂ ਨੂੰ ਚੇਂਜ ਕਰ ਦਿਓ। ਉਹ ਵੌਇਸ ਜਿਹੜੀ ਹੈ ਨਹੀਂ ਸੀ ਨਾ, ਆਵਾਜ਼ ਜਿਹੜੀ ਹੈ ਨਹੀਂ ਸੀ ਕਮਿਊਨਿਟੀ ਦੀ, ਉਹ ਅਸੀਂ ਹੁਣ ਐਡ ਕਰ ਦਿੱਤੀ ਹੈ।
ਠੀਕ ਹੈ ਜੀ। ਜੋਤੀ, ਇਸ ਵਾਰੀ ਇਲੈਕਸ਼ਨ ਦੇ ਵਿੱਚ ਇਹ ਵੀ ਦੇਖ ਰਹੇ ਹਾਂ ਕਿ ਕੁਝ ਪਾਰਟੀ ਸਿਸਟਮ ਜਿਹੜਾ ਜੀ ਆ ਗਿਆ ਉਹਦੇ ਵਿੱਚ, ਹਾਲਾਂਕਿ ਕੈਂਡੀਡੇਟਸ ਇੰਨੇ ਨਹੀਂ ਹੈਗੇ ਪਰ ਹੈਗੇ ਨੇ, ਥੋੜਾ ਲੋਕ ਕਨਫਿਊਜ਼ ਵੀ ਹੋਏ ਨੇ। ਕੀ ਇਹਦੇ ਬਾਰੇ ਕਹਿੰਦੇ ਹੋ ਤੁਸੀਂ? ਆਪਾਂ ਪਹਿਲਾਂ ਵੀ ਵੈਸੇ ਗੱਲ ਕੀਤੀ ਹੈ ਕਿ ਗਵਰਨਮੈਂਟ ਚਾਹੁੰਦੀ ਸੀ, ਪ੍ਰੋਵਿੰਸ਼ੀਅਲ ਗਵਰਨਮੈਂਟ, ਕਿ ਅਸੀਂ ਹੋਈਏ, ਪਰ ਉਹ ਹੋ ਵੀ ਗਿਆ, ਸਟਾਰਟਿੰਗ ਹੋ ਗਈ ਹੈ।
ਦੇਖੋ ਜੀ, ਜਦੋਂ ਇਹਨਾਂ ਨੇ ਇਹ ਚੀਜ਼ ਲਿਆਂਦੀ ਪ੍ਰੋਵਿੰਸ਼ੀਅਲ ਗਵਰਨਮੈਂਟ ਨੇ, ਮੈਂ ਉਦੋਂ ਮਿਨਿਸਟਰ ਮਕਾਈਵਰ ਨੂੰ ਫੋਨ ਕਰਕੇ ਕਿਹਾ, because ਉਹ ਸਾਡੇ ਮਿਊਨਿਸਪਲ ਅਫੇਅਰਸ ਮਿਨਿਸਟਰ ਸੀਗੇ, ਮੈਂ ਕਿਹਾ, ਮਿਨਿਸਟਰ, ਇਹ ਚੀਜ਼ ਤੁਸੀਂ ਕਿਉਂ ਲਿਆ ਰਹੇ ਹੋ? It makes no sense. ਸ਼ਹਿਰਾਂ ਵਿੱਚ ਕੋਈ ਪਾਰਟੀ ਪੋਲਿਟਿਕਸ ਨਹੀਂ ਹੋਣਾ ਚਾਹੀਦਾ। ਸਾਨੂੰ ਪਤਾ ਵੀ ਸਾਨੂੰ ਤੁਹਾਡੇ ਨਾਲ ਕੰਮ ਕਰਨਾ ਪਊਗਾ, ਫੈਡਰਲ ਗਵਰਨਮੈਂਟ ਨਾਲ ਕੰਮ ਕਰਨਾ ਪਊਗਾ, ਤੇ ਸਾਨੂੰ ਇਹ ਕਦੇ ਨਹੀਂ ਹੋਣਾ ਚਾਹੀਦਾ ਵੀ ਆਹ ਪਾਰਟੀ ਆ ਜਾਏ ਜਾਂ ਦੂਸਰੀ ਆ ਜਾਏ। ਸਾਨੂੰ ਤਾਂ ਹਮੇਸ਼ਾ ਆਏ ਰਹਿਣਾ ਚਾਹੀਦਾ ਨਿਊਟਰਲ, ਵੀ ਕੋਈ ਵੀ ਆ ਜਾਏ, ਸਾਨੂੰ ਉਹਨਾਂ ਨਾਲ ਕੰਮ ਕਰਨਾ ਪਊਗਾ। ਤੇ ਤੁਸੀਂ ਹੁਣ ਇੱਥੇ ਵੀ ਪਾਰਟੀ ਸਿਸਟਮ ਲਿਆਤਾ। ਤੇ ਉਹਨਾਂ ਨੇ ਮੈਨੂੰ ਇਹ ਕਿਹਾ, ਨਹੀਂ ਜੋਤੀ, don't worry, ਇਹਦੇ ਨਾਲ ਕਲੀਅਰ ਹੋ ਜਾਊਗਾ ਵੀ ਤੁਸੀਂ ਕਿਹੋ ਜਿਹੇ ਆਈਡੀਆਜ਼ ਲਿਆ ਰਹੇ ਹੈ। ਤੇ ਮੈਂ ਬਿਲਕੁਲ ਡਿਸਐਗਰੀ ਕਰਦੀ ਹਾਂ। ਮੈਂ ਉਦੋਂ ਵੀ ਕਿਹਾ ਸੀ, ਮੈਂ ਹੁਣ ਵੀ ਕਹਿਣੀ ਹੈ, ਜਿਹੜੀ ਤੁਹਾਡੀ ਲੋਕਲ ਰਿਪਰੈਜ਼ੈਂਟੇਸ਼ਨ ਹੈਗੀ ਹੈ ਨਾ, ਉਹ ਖਤਮ ਹੋ ਜਾਊਗੀ ਪਾਰਟੀ ਸਿਸਟਮ ਦੇ ਨਾਲ।
ਇੰਡੀਪੈਂਡੈਂਟ ਚਾਹੀਦੀ ਆ।
ਇੰਡੀਪੈਂਡੈਂਸ ਚਾਹੀਦਾ, ਯਾ। ਸੋ ਤਾਂ ਮੈਂ ਇੰਡੀਪੈਂਡੈਂਟਲੀ ਰਨ ਕਰ ਰਹੀ ਹਾਂ। ਬਾਕੀ ਪਾਰਟੀਆਂ ਦੇ ਨਾਲ ਉਹਨਾਂ ਨੂੰ ਦੁੱਗਣਾ ਮੌਕਾ ਮਿਲ ਜਾਂਦਾ ਫੰਡ ਰੇਜ਼ਿੰਗ ਵਾਸਤੇ। ਇੱਕ ਪਾਸੇ ਤੋਂ ਪਾਰਟੀ ਵਾਸਤੇ ਫੰਡ ਰੇਜ਼ ਕਰ ਸਕਦੇ ਹੈ, ਇੱਕ ਪਾਸੇ ਤੋਂ ਸਾਰੇ ਜਿਹੜੇ ਹੈਗੇ ਆ ਪਾਰਟੀ ਦੇ ਵਿੱਚ, ਉਹ ਆਪ ਫੰਡ ਰੇਜ਼ ਕਰ ਸਕਦੇ ਆ। ਸੋ ਤਾਂ ਅਟਰੈਕਟਿਵ ਲੱਗਿਆ ਦੁਨੀਆ ਨੂੰ। ਪਰ ਮੈਂ ਤੁਹਾਨੂੰ ਦੱਸ ਸਕਦੀ ਹਾਂ, ਕੈਲਗੇਰੀਅਨਸ ਨੂੰ ਇਹ ਪਾਰਟੀ ਦਾ ਸਿਸਟਮ ਅੱਛਾ ਹੀ ਨਹੀਂ ਲੱਗ ਰਿਹਾ। ਤੇ ਇਹ ਵੀ ਦੱਸੀ ਜਾਂਦਾ ਵੀ ਜਿਹੜੀਆਂ ਇਹ ਪਾਰਟੀਆਂ ਹੈਗੀਆਂ, ਜਿਨ੍ਹਾਂ ਨੇ ਕਿਹਾ ਵੀ ਅਸੀਂ ਹੋਰ ਕਿਸੇ ਪ੍ਰੋਵਿੰਸ਼ੀਅਲ ਜਾਂ ਫੈਡਰਲ ਪਾਰਟੀ ਨਾਲ ਨਹੀਂ ਅਲਾਈਨਮੈਂਟ ਕੀਤੀ, ਸਾਰੀਆਂ ਜਿਹੜੀਆਂ ਫੋਟੋਆਂ ਪਾਉਂਦੇ ਹੈਗੇ ਆ ਫੇਸਬੁੱਕ ਤੇ ਤੇ ਇੰਸਟਾਗ੍ਰਾਮ, ਸਾਰੇ ਕੰਜ਼ਰਵੇਟਿਵਸ ਦੇ ਨਾਲ। ਸੋ ਤੁਸੀਂ ਮੈਨੂੰ ਦੱਸੋ, ਹੁਣ ਤੁਸੀਂ ਨਿਊਟਰਲ ਪਾਰਟੀ ਕਿੱਧਰੋਂ ਬਣ ਗਏ?
ਕਿੱਧਰੋਂ ਬਣ ਕੇ ਨਹੀਂ ਬਣਦੀ।
ਯਾ, ਐਂਡ ਬਾਕੀ ਸਾਨੂੰ ਆਲਰੇਡੀ ਪਤਾ ਹੈ।
ਪ੍ਰੋਕਸੀ ਜੀ ਇਲੈਕਸ਼ਨ ਲੱਗਦੀ ਹੈ ਵੀ ਜਿਵੇਂ ਲੱਗ।
ਬਿਲਕੁਲ ਜੀ, ਤੇ ਸਾਨੂੰ ਪਤਾ ਵੀ ਲੱਗ ਗਿਆ ਵੀ ਪਾਰਟੀਆਂ ਨੇ ਇਹ ਤਾਂ ਕਿਹਾ ਹੈਗਾ ਵੀ ਨਹੀਂ ਨਹੀਂ, ਸਾਰੀਆਂ ਵੋਟਸ ਇੰਡੀਪੈਂਡੈਂਟ ਹੋਣਗੀਆਂ। ਮੈਨੂੰ ਪਤਾ ਜਦੋਂ ਮੈਂ ਮੋਸ਼ਨ ਲਿਆਂਦਾ ਸੀਗਾ ਵੀ 20 ਮਿਲੀਅਨ ਡਾਲਰਸ ਆਪਾਂ ਕਮਿਊਨਿਟੀ ਫੈਸਿਲਿਟੀਜ਼ ਤੇ ਲਾਈਏ, ਉਹਨਾਂ ਨੇ ਉਦਣ ਸਵੇਰ ਛਪਾਤਾ ਸੀਗਾ ਆਪਦਾ ਪ੍ਰੈਸ ਰਿਲੀਜ਼ ਆਪਦੇ ਕੈਂਪੇਨ ਦਾ ਵੀ ਮੇਅਰ ਤੁਹਾਡੇ ਪੈਸਿਆਂ ਨਾਲ ਖੇਡ ਰਹੀ ਹੈ ਤੇ ਮੇਅਰ ਇਲੈਕਸ਼ਨੀਅਰਿੰਗ ਕਰ ਰਹੀ ਹੈ, ਅਸੀਂ ਕਦੇ ਨਹੀਂ ਇਸ ਚੀਜ਼ ਨੂੰ ਸਪੋਰਟ ਕਰਾਂਗੇ। ਮੈਂ ਕਿਹਾ ਓਕੇ, ਦੇਖਦੇ।
ਤੇ ਕਾਉਂਸਲ ਮੀਟਿੰਗ ਵਿੱਚ ਗਏ ਤੇ ਪਤਾ ਲੱਗਿਆ ਵੀ ਉਹ ਜਿਹੜੇ ਪੈਸੇ ਹੈਗੇ ਹੈ, ਕਿਹੜੇ ਪ੍ਰੋਜੈਕਟਸ ਨੂੰ ਜਾਣਗੇ। ਅੱਠ ਪ੍ਰੋਜੈਕਟਸ ਸੀਗੇ, ਤਿੰਨ ਪ੍ਰੋਜੈਕਟਸ ਇੱਕ ਵਾਰਡ ਦੇ ਵਿੱਚ ਸੀ।
ਹੂੰ
ਉਸ ਕਾਉਂਸਲਰ ਨੇ ਨੋ ਵੋਟ ਪਾਈ ਹੈ।
ਹੂੰ
ਆਪਦੇ ਵਾਰਡ ਵਾਸਤੇ ਪੈਸੇ ਲੈਣਾ ਨਹੀਂ ਸੀ ਚਾਹੁੰਦੀ, because ਪਹਿਲਾਂ ਪਾਰਟੀ ਨਾਲ ਡਿਸੀਜਨ ਬਣਾ ਲਈ ਸੀ।
ਰਾਈਟ, ਸੋ ਠੀਕ ਹੈ, ਚਲੋ ਆਪਾਂ ਹੁਣ ਇੰਨੀਆਂ ਗੱਲਾਂ ਬਾਤਾਂ ਕੀਤੀਆਂ ਜੀ। ਇੱਕ ਤਾਂ ਇਹ ਦੱਸੋ ਕਿ ਅਸੀਂ ਥੋੜ੍ਹੀ ਜਿਹੀ ਪੰਜਾਬੀਆਂ ਦੇ ਪੁਆਇੰਟ ਆਫ View ਤੋਂ ਗੱਲ ਕਰ ਲੈਂਦੇ ਹਾਂ।
ਹਾਂਜੀ।
ਜਿਹੜੀ ਨੈਚੁਰਲੀ ਜਦੋਂ ਅਸੀਂ ਓਵਰਆਲ ਨੰਬਰਸ ਦੇਖਦੇ ਹਾਂ, ਇੰਟਰ ਪ੍ਰੋਵਿੰਸ਼ੀਅਲ ਮਾਈਗ੍ਰੇਸ਼ਨ ਦੇ ਵਿੱਚ ਅਲਬਰਟਾ ਨੇ ਗੇਨ ਕੀਤਾ, ਅਲਬਰਟਾ ਦੇ ਵਿੱਚੋਂ ਇਨ ਪਾਰਟਿਕੂਲਰ Calgary ਨੇ ਬਹੁਤ ਗੇਨ ਕੀਤਾ।
ਹਾਂਜੀ
ਤੇ ਉਹਦੇ ਵਿੱਚੋਂ ਜੇ ਅਸੀਂ ਪ੍ਰੀਸਾਈਜ਼ਲੀ ਗੱਲ ਕਰਨੀ ਹੋਵੇ ਤੇ ਇੰਡੀਅਨਸ ਤੇ ਪੰਜਾਬੀ ਬਹੁਤ ਆਏ ਨੇ, ਨੋ ਡਾਊਟ।
ਹਾਂਜੀ
ਇਹਦੇ ਵਿੱਚ ਸਾਡੇ ਯੰਗ ਮੁੰਡੇ ਕੁੜੀਆਂ, ਯੂਥ ਹੈ ਜਿਨ੍ਹਾਂ ਵਿੱਚ ਐਨਰਜੀ ਵੀ ਬਹੁਤ ਹੈ, ਥੋੜ੍ਹੇ ਜਿਹਾ ਉਹਨਾਂ ਨੂੰ ਹੈਲਪ ਦੀ ਲੋੜ ਹੈ। ਉਹਨਾਂ ਨੂੰ ਇਹ ਕਹਿ ਲਓ ਕਿ ਟ੍ਰਾਂਜ਼ਿਟ ਵੀ ਮੈਕਸੀਮਮ ਉਹ ਯੂਜ਼ ਕਰ ਰਹੇ ਨੇ, ਰਿਸੋਰਸਸ ਤੇ ਸਟਰਗਲ ਉਹ ਵਿਚਾਰੇ ਕਰ ਰਹੇ ਨੇ।
ਯਾ
ਮੈਂ ਕਦੇ ਪੈਡੈਸਟਰੀਅਨ ਇੰਨੇ ਦੇਖੇ ਨਹੀਂ ਮੈਂ Calgary ਦੇ ਵਿੱਚ ਜਿੰਨੇ, ਔਰ ਸਾਰੇ ਆਪਣੇ ਮੁੰਡੇ ਬੱਚੇ ਬੱਚੀਆਂ ਹੈਗੇ ਨੇ।
ਯਾ।
ਆਪਾਂ ਥੋੜ੍ਹਾ ਜਿਹਾ ਇੱਕ ਮੈਸੇਜ ਉਹਨਾਂ ਨੂੰ, ਤੁਸੀਂ ਮੇਅਰ, ਮੈਂ ਦੁਆ ਕਰਦਾ ਕਿ ਤੁਸੀਂ ਅੱਗੇ ਵੀ ਮੇਅਰ ਰਹੋ, ਪਰ ਇੱਕੋ ਹੀ ਮੈਸੇਜ ਉਹਨਾਂ ਨੂੰ ਤੇ ਸਿਟੀ ਦੀ ਕਿਸ ਤਰ੍ਹਾਂ ਦੀ ਪਲੈਨਿੰਗ ਜਾਂ ਕੀ ਅਸੀਂ ਐਕਸਪੈਕਟ ਕਰ ਸਕਦੇ ਹਾਂ, ਮਾੜਾ ਜਿਹਾ ਇੱਕ ਮੈਸੇਜ ਉਹਨਾਂ ਬਾਰੇ।
ਦੇਖੋ ਜੀ, ਮੈਂ ਇਹ ਕਹਿਣਾ ਚਾਹੁੰਦੀ ਹੈਗੀ ਹਾਂ ਵੀ ਪਹਿਲਾਂ ਤਾਂ ਅਸੀਂ ਬਹੁਤ ਖੁਸ਼ ਹੋਏ ਵੀ ਤੁਸੀਂ ਸਾਡੇ ਸ਼ਹਿਰ ਨੂੰ ਚੂਜ਼ ਕੀਤਾ। ਇੱਥੇ ਆ ਕੇ ਤੁਹਾਨੂੰ ਖੁਸ਼ੀ ਮਿਲੇ, ਤੁਹਾਨੂੰ ਪ੍ਰੋਸਪੈਰਿਟੀ ਮਿਲੇ ਤੇ ਅਸੀਂ ਤੁਹਾਡੀ ਸਕਸੈਸ ਚਾਹੁੰਦੇ ਹੈਗੇ ਹਾਂ। ਪਰ ਮੈਨੂੰ ਇਹ ਵੀ ਪਤਾ ਹੈਗਾ ਵੀ ਜਿਹੜੀ ਫੰਡਿੰਗ ਆਪਾਂ ਨੂੰ ਚਾਹੀਦੀ ਹੈਗੀ ਹੈ, ਸਪੈਸ਼ਲੀ ਫੈਡਰਲ ਗਵਰਨਮੈਂਟ ਤੋਂ, ਉਹ ਮਿਲ ਨਹੀਂ ਰਹੀ। ਸੋ ਜਦੋਂ ਤੁਸੀਂ ਇੱਥੇ ਆਉਣੇ ਹੈਗੇ ਆ, ਤੁਹਾਨੂੰ ਵੀ ਉਮੀਦ ਹੈਗੀ ਹੈ ਵੀ ਤੁਹਾਡਾ ਸਕਸੈਸ ਹੋਵੇ, ਤੁਹਾਨੂੰ ਘਰ ਮਿਲ ਜੇ, ਤੁਸੀਂ ਕਿਤੇ ਰਹਿ ਸਕਦੇ ਹੋ, ਤੁਸੀਂ ਟ੍ਰਾਂਜ਼ਿਟ ਲੈ ਕੇ ਜਿੱਥੇ ਜਾਣਾ ਚਾਹੁੰਦੇ ਹੋ ਜਾ ਸਕਦੇ ਹੋ, ਤੁਹਾਨੂੰ ਜੌਬ ਮਿਲ ਜੇ ਜਦੋਂ ਤੁਹਾਡੀ ਐਜੂਕੇਸ਼ਨ ਫਿਨਿਸ਼ ਹੁੰਦੀ ਹੈ। ਤੇ ਉਹਨਾਂ ਚੀਜ਼ਾਂ ਵਾਸਤੇ ਸਾਨੂੰ ਸਪੋਰਟ ਦੀ ਲੋੜ ਹੈਗੀ ਹੈ ਤੇ ਉਸ ਚੀਜ਼ ਵਾਸਤੇ ਮੈਂ ਹਮੇਸ਼ਾ ਫਾਈਟ ਕਰ ਰਹੀ ਹੈਗੀ ਹਾਂ। ਮੈਂ ਦੇਖਦੀ ਹਾਂ ਵੀ ਕਿਵੇਂ ਫੰਡਿੰਗ ਸਟਰੀਮ ਅਸੀਂ ਇੱਥੇ ਲਿਆ ਸਕਦੇ ਹਾਂ। ਬਾਕੀ ਮੈਂ ਇਹ ਵੀ ਕਹਿਣਾ ਚਾਹੁੰਦੀ ਹਾਂ ਵੀ ਸਪੈਸ਼ਲੀ ਟ੍ਰਾਂਜ਼ਿਟ ਦੀ ਜਿਹੜੀ ਗੱਲ ਹੈਗੀ ਹੈ, ਹੁਣ ਜਦੋਂ ਆਪਾਂ ਫੇਅਰ ਐਂਟਰੀ ਪ੍ਰੋਗਰਾਮ ਦੀ ਤੇ ਲੋ ਇਨਕਮ ਟ੍ਰਾਂਜ਼ਿਟ ਪਾਸ ਦੀ ਗੱਲ ਕਰਦੇ ਹਾਂ, ਮੇਰਾ ਖਿਆਲ ਹੈ ਸਾਡਾ ਜਿਹੜਾ ਪ੍ਰੋਗਰਾਮ ਹੈਗਾ ਉਹ ਜਾਂ ਤਾਂ ਅੱਛੀ ਤਰ੍ਹਾਂ ਨੋਨ ਨਹੀਂ ਹੈਗਾ ਜਾਂ ਉਹਦੀਆਂ ਮੋਡੀਫਿਕੇਸ਼ਨਸ ਕਰਨ ਵਾਲੀਆਂ ਹੈਗੀਆਂ to make sure people can access it.
ਹੂੰ ਹੂੰ
So ਉਹ ਵੀ ਚੀਜ਼ ਆਪਾਂ ਕਰਾਂਗੇ।
ਠੀਕ ਹੈ,
ਬਾਕੀ ਆਪਾਂ ਨੂੰ ਪਤਾ ਵੀ ਸੈਕੰਡਰੀ ਸਵੀਟਸ ਕਈ ਵਾਰੀ ਸਭ ਤੋਂ ਬੈਨੀਫੀਸ਼ੀਅਲ ਹਾਊਸਿੰਗ ਹੁੰਦੀ ਹੈ ਲੋਕਾਂ ਵਾਸਤੇ ਜਦੋਂ ਨਵੇਂ ਆਉਂਦੇ ਹੈਗੇ ਆ।
ਬਿਲਕੁਲ ਸਹੀ ਗੱਲ ਹੈ।
ਸੋ ਉਹ ਫੰਡਿੰਗ ਜਿਹੜੀ ਅਸੀਂ ਦੇ ਰਹੇ ਹੈਗੇ ਆ, ਇਨਸੈਂਟਿਵ ਜਿਹੜਾ ਮਿਲਦਾ ਬਣਾਉਣ ਵਾਸਤੇ, ਉਹ ਅਸੀਂ ਜ਼ਰੂਰ ਰੱਖਾਂਗੇ।
ਠੀਕ ਹੈ, ਬਹੁਤ ਵਧੀਆ ਭੈਣ ਜੀ। ਕੋਈ ਤੁਹਾਡੀ ਕੰਪੇਨ ਚੱਲ ਰਹੀ, ਤੁਸੀਂ ਬਿਜ਼ੀ ਹੋ ਔਰ ਮੈਂ ਉਮੀਦ ਕਰਦਾ ਕਿ ਤੁਸੀਂ ਵਧੀਆ ਕੰਪੇਨ ਚਲਾ ਰਹੇ ਹੋਵੋਗੇ। ਕੋਈ ਮੈਸੇਜ ਆਪਣੇ ਲਿਸਨਰਸ ਨੂੰ, ਆਪਣੇ Calgary ਵਾਸੀਆਂ ਨੂੰ, ਪੰਜਾਬੀਆਂ ਨੂੰ ਕੋਈ ਤੁਸੀਂ ਦੇਣਾ ਚਾਹੋ?
ਦੇਖੋ ਜੀ, ਭਾਵੇਂ ਤੁਸੀਂ ਪੰਜਾਬੀ ਹੋ ਜਾਂ ਹੋਰ ਕਿਸੇ ਕਮਿਊਨਿਟੀ ਤੋਂ ਹੋ, ਮੈਂ ਬਸ ਇਹ ਕਹਿਣਾ ਚਾਹੁੰਦੀ ਹੈਗੀ ਹਾਂ ਵੀ ਪਿਛਲੇ 4 ਸਾਲਾਂ ਵਿੱਚ ਮੈਨੂੰ ਪਤਾ ਵੀ ਬੜੇ ਔਖੇ ਟਾਈਮਸ ਵਿੱਚੋਂ ਦੀ ਨਿਕਲੇ ਹੈਗੇ ਆ, ਪਰ ਆਪਾਂ ਇਕੱਠੇ ਨਿਕਲੇ ਹਾਂ। ਆਪਾਂ ਇੱਕ ਦੂਜੇ ਦੇ ਨਾਲ ਖੜ ਕੇ ਸਾਰਾ ਕੁਝ ਬਰਦਾਸ਼ਤ ਕੀਤਾ ਹੈਗਾ ਤੇ ਉਹ ਦੁਨੀਆ ਨੂੰ ਦਿਸ ਰਹੀ ਹੈਗੀ ਹੈ ਗੱਲ। ਤਾਂ ਹੀ ਤਾਂ 250 ਲੋਕ ਹਰੇਕ ਦਿਨ ਪਿਛਲੇ ਸਾਲ ਆਏ ਹੈਗੇ ਆਪਣੇ ਸ਼ਹਿਰ ਦੇ ਵਿੱਚ। ਉਹਨਾਂ ਨੂੰ ਪਤਾ ਵੀ ਆਪਣੀ ਇਕਨੋਮੀ ਵਧ ਰਹੀ ਹੈਗੀ ਹੈ, ਜੌਬਸ ਵਧ ਰਹੀਆਂ ਹੈਗੀਆਂ ਤੇ ਦੁਨੀਆ ਇੱਥੇ ਇਨਵੈਸਟ ਕਰ ਰਹੀ ਹੈਗੀ ਹੈ। ਪਰ ਉਹ ਆਪੇ ਨਹੀਂ ਹੋਇਆ, ਉਹ ਲੀਡਰਸ਼ਿਪ ਨਾਲ ਹੋਈ ਹੈ ਗੱਲ। ਸੋ ਜਿਹੜੀ ਮੈਂ ਸਟੈਡੀ ਲੀਡਰਸ਼ਿਪ ਦਿਖਾਈ ਹੈਗੀ ਹੈ, ਜਿਹੜੀ ਮੈਂ ਸ਼ਾਂਤ ਹੋ ਕੇ ਸਾਡੇ ਕ੍ਰਾਈਸਿਸ ਵਿੱਚੋਂ ਆਪਾਂ ਨਿਕਲੇ ਹੈਗੇ ਆ, ਉਹ ਲੀਡਰਸ਼ਿਪ ਆਪਾਂ ਨੂੰ ਮੁੜ ਕੇ ਚਾਹੀਦੀ ਹੈ। ਤੇ ਮੇਰਾ ਬਸ ਇਹੀ ਹੈਗਾ ਵੀ ਮੈਂ ਮੇਅਰ ਵਾਸਤੇ ਰਨ ਕਰ ਰਹੀ ਹਾਂ ਤੁਹਾਡੀ ਸੇਵਾ ਕਰਨ ਵਾਸਤੇ, ਤੇ ਮੈਂ ਚਾਹੁੰਦੀ ਹਾਂ ਵੀ ਆਪਣੇ ਸ਼ਹਿਰ ਦਾ ਜਿਹੜਾ ਫਿਊਚਰ ਆਪਾਂ ਬਣਾਉਣੇ ਹੈ, ਇਕੱਠੇ ਰਲ ਕੇ ਬਣਾਈਏ, ਵੀ ਆਪਾਂ ਨੂੰ ਸਾਰਿਆਂ ਨੂੰ ਸਕਸੈਸ ਮਿਲੇ। ਤੇ ਮੈਂ ਹੋਰ ਵੀ ਗੱਲ ਕਹੂੰਗੀ, ਅਰਲੀ VOTING ਹੁਣ ਹੋ ਰਹੀ ਹੈਗੀ ਹੈ। ਤੁਸੀਂ ਸੈਟਰਡੇ ਤੱਕ ਜਾ ਕੇ ਪੋਲਸ ਵਿੱਚ ਆਪਦੀ ਐਡਵਾਂਸ ਵੋਟ ਪਾ ਸਕਦੇ ਆ 11 ਤਰੀਕ ਤੱਕ, ਤੇ ਫਿਰ ਉਦੋਂ ਬਾਅਦ 20 ਤਰੀਕ ਨੂੰ ਇਲੈਕਸ਼ਨ ਦਿਨ ਆ, ਪਰ ਉਹ ਦੀਵਾਲੀ ਦਾ ਵੀ ਦਿਨ ਹੈਗਾ। ਸੋ ਤੁਸੀਂ ਆਪਦਾ ਦੇਖ ਲਓ, ਜੇ ਦੀਵਾਲੀ ਦਾ ਦਿਨ ਤੁਹਾਡਾ ਬਿਜ਼ੀ ਹੋਊਗਾ, ਪਹਿਲਾਂ ਜਾ ਕੇ ਐਡਵਾਂਸ ਵੋਟ ਕਰੇ ਆਓ, ਪਰ ਵੋਟ ਜ਼ਰੂਰ ਪਾਓ ਮੇਅਰ ਵਾਸਤੇ, ਵਾਰਡ ਕਾਉਂਸਲਰ ਵਾਸਤੇ ਤੇ ਤੁਹਾਡੇ ਸਕੂਲ ਟਰਸਟੀ ਵਾਸਤੇ।
ਬਹੁਤ ਸ਼ੁਕਰੀਆ ਭੈਣ ਜੀ, ਤੁਸੀਂ ਆਏ, ਸਮਾਂ ਕੱਢਿਆ ਔਰ ਫਿਰ ਕਿਤੇ ਗੱਲਬਾਤ ਜ਼ਰੂਰ ਕਰਾਂਗੇ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।